ਨੀ ਰੀਤ, ਲੈ ਫੜ ਚਾਹ।
ਹਾਂ ਮੰਮੀ, ਮੈਂ ਤਾਂ ਪੀ ਲਈ ਸੀਗੀ।
ਨਾ ਫੜ, ਪੀ ਲੈ ਘੁੱਟ ਕੇ, ਬਚੀ ਪਈ ਤੀ, ਮੈਂ ਕਿਹਾ ਚੱਲ ਤੈਨੂੰ ਦੇ ਦਨੀ ਪੂਰਾ ਪਾ ਕੇ।
ਤੁਸੀਂ ਪੀ ਲਓ।
ਨਾ, ਮੈਂ ਤਾਂ ਹੁਣੇ ਪੀ ਕੇ ਹਟੀ ਆ। ਮੈਂ ਤਾਂ ਐ ਪੁੱਛਦੀ ਤੀ ਤੈਨੂੰ, ਨਹੀਂ ਤਾਂ ਉਹਨਾਂ ਨੂੰ ਫੋਨ ਫਾਨ ਕਰ ਲਿਆ ਸੀ ਮਾੜਾ ਮੋਟਾ?
ਠੰਡੀ ਹੋ। ਹਾਂ ਮੰਮੀ, ਕਰ ਲਿਆ ਸੀ ਮੈਂ।
ਕਿਵੇਂ ਨੇ ਗੀਆਂ?
ਕੱਲ੍ਹ ਹੀ ਕਰਿਆ ਸੀ ਆਥਣੇ।
ਕਿਵੇਂ ਨੇ ਗੀਆਂ ਹੁਣ?
ਠੀਕ ਨੇ।
ਤੇਰੀ ਸੱਸ ਕਿੱਥੇ ਹੈਗੀ?
ਇੱਥੇ ਹੋਣੀ।
ਮੈਂ ਕਿਤੇ ਬੱਚਰ ਨੂੰ ਸੁਣੀ ਨਾ ਜਾਵੇ।
ਨਾ, ਇੱਧਰ ਨਹੀਂ, ਉਹ ਬੈਠ ਚ।
ਅੱਛਾ, ਉੱਧਰ ਹੈਗੀ।
ਹੂੰ।
ਤੇ ਮੈਂ ਤਾਂ ਹੀ ਪੁੱਛਦੀ ਤੀ, ਮੈਂ ਕਿਹਾ ਪਤਾ ਕਰਦੀ ਰਹੇ ਉਹਨਾਂ ਦਾ ਮਾੜਾ ਮੋਟਾ, ਕੀ ਕਹਿੰਦੀ ਤੀ ਜੋਤੀ?
ਜੋਤੀ ਤਾਂ ਇਹੀ ਕਹਿੰਦੀ ਸੀ, ਕਹਿੰਦੀ ਹਜੇ ਵੀ ਮਾਮੀ ਤਾਂ ਘਰੇ ਨਹੀਂ ਨਾ ਹੁੰਦੀ ਬਾਹਲਾ, ਵੀ ਦਿਲ ਜਿਹਾ ਨਹੀਂ ਲੱਗਦਾ ਹੈਗਾ, ਕਹਿੰਦੀ ਵੀ ਉਹ ਕਹਿੰਦੀ ਵੀ ਚੱਲ।
ਹੂੰ ਹੂੰ ਕਹਿ ਤੂੰ ਦਿਲ ਨਾ ਕਹਿ ਕੁੱਟਣਾ, ਉਹ ਤਾਂ ਚੰਗੀ ਆ। ਦਿਲ ਕੰਨੀ ਨਾ ਦੇਖ, ਆਪਦੇ ਸੱਤਰਾਂ ਕੰਨੀ ਦੇਖ ਕਹਿ, ਜਿਹੜੇ ਥਾੜ ਥਾੜ ਪੈਂਦੇ ਨੇ ਤੇਰੇ ਦਿਨ ਤੇ ਰਾਤ ਕਹਿ।
ਕਿਹਾ ਸੀ, ਕਿਹਾ ਸੀਗਾ ਮੈਂ।
ਹੂੰ।
ਬਾਕੀ ਕਹਿੰਦੀ ਬਾਣੀ ਨਾਲ ਹੌਲੀ ਹੌਲੀ ਦਿਲ ਲੱਗ ਜੂਗਾ।
ਹੌਲੀ ਹੌਲੀ ਲੱਗੂਗਾ, ਇੱਕੇ ਲਖਤ ਨਹੀਂ ਲੱਗਦਾ ਹੁੰਦਾ।
ਹੂੰ।
ਉਸ ਕੰਜਰ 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 ਕਲੇਸ਼ ਚ ਗਈ ਆ ਨਾ, ਤਾਂ ਕਰਕੇ ਆ।
ਹਾਂ, ਕਹਿੰਦੀ ਬਾਣੀ ਤਾਂ ਭੱਜੀ ਫਿਰਦੀ ਹੈ, ਵਾਹਵਾ ਹੋ ਰਹੀ ਹੈ ਕਹਿੰਦੀ।
ਹੂੰ, ਚੱਲ ਸ਼ੁਕਰ ਆ।
ਮੈਂ ਕਿਹਾ ਚੱਲ ਸ਼ੁਕਰ ਆ ਭਾਈ।
ਹਾਂ, ਨਹੀਂ ਉਹ ਵੀ ਮੇਰੇ ਕੋਲ ਤਾਂ ਤੈਨੂੰ ਪਤਾ ਕਰਦੀ ਰਹਿੰਦੀ ਤੇਰੀ ਮਾਸੀ ਫੋਨ, ਮਾਮੀ, ਤੇ ਐਂ ਕਹਿੰਦੀ ਤੀ ਮੈਂ
ਹੂੰ। ਜਿਹੜੇ ਜਿਹੜੇ ਚੀਜ਼ਾਂ ਦੀ ਲੋੜ ਸੀ ਮੈਂ ਲੈਤੀਆਂ ਸੀਗੀਆਂ।
ਦੇ ਤੀ ਸਾਰੀਆਂ। ਹਾਂ,
ਪੈਸੇ ਤੁਹਾਡੇ ਤੋਂ ਲੈ ਕੇ ਮੈਂ ਦੇਤੇ ਸੀ, ਭਾਈ ਜੇ ਬਾਹਲੀ ਕੋਈ ਚੀਜ਼ ਦੀ ਲੋੜ ਆ, ਆਪਦੀ ਲੈ ਲਿਓ।
ਉਹ ਤਾਂ ਮੈਂ ਤੈਨੂੰ ਕਿਹਾ ਤੀ ਵੀ ਜੇ ਲੋੜ ਪਈ ਤਾਂ ਮੈਂ ਦੁਬਾਰੇ ਗੇੜਾ ਗੂੜਾ ਮਾਰ ਆਊਂ, ਵਿੱਚ ਦੀ ਫੜਾ ਆਊਂ ਭੱਜ ਕੇ ਜਾ ਕੇ।
ਨਾ ਨਾ, ਕੋਈ ਗੱਲ ਨਹੀਂ, ਹੁਣ ਤਾਂ ਠੀਕ ਆ ਜਮਾਂ, ਕੋਈ ਚੱਕਰ ਨਹੀਂ ਹੈਗਾ ਉਹਨਾਂ ਨੂੰ।
ਚੱਲ ਫਿਰ ਤਾਂ ਲੋਟ ਆ।
ਤੇ ਆਹ ਚੱਕਰ ਦਾ ਇਸੇ ਦਾ ਹੀ, ਉਹ ਵੀ ਡਰਦੀ ਆ, ਕਹਿੰਦੀ ਇਹ ਨਾ ਤੁਹਾਨੂੰ ਬੋਲੇ।
ਇੱਕ ਗੱਲ ਹੋਰ ਆ, ਮੇਰੀ ਗੱਲ ਸੁਣ, ਕਹਿ ਤੂੰ ਇਹਦੀ ਟੈਨਸ਼ਨ ਨਾ ਲੈ, ਤਾਂ ਆਪੀ ਕੁੱਤੇ ਵਾਂਗੂ ਭੌਂਕ ਕੇ ਹਟ ਜੂਗੀ। ਤੇਰੀ ਮਾਮੀ ਨੂੰ ਮੈਂ ਕਿਹਾ ਤੀ, ਮੈਂ ਭਾਈ ਸੌਦੇ ਪੱਤੇ ਦੀ ਲੋੜ ਹੁੰਦੀ ਹੈ ਤਾਂ ਸਾਨੂੰ ਦੱਸ ਦਿਆ ਕਰ।
ਹਾਂ, ਇਹ ਤਾਂ ਮਾਮੀ ਤੁਸੀਂ ਵਧੀਆ ਕੀਤਾ।
ਮੈਂ ਕਿਹਾ ਪਤਾ ਕੀ ਆ, ਮੈਂ ਕਿਹਾ ਚੱਲ ਪੜ੍ਹਾਈ ਦਾ ਖਰਚਾ ਤੇ ਸੌਦਾ ਪੱਤਾ ਆਪਾਂ ਦੇਈ ਚੱਲਾਂਗੇ, ਇੰਨੇ ਨਾਲ ਅਗਲਾ ਲਾਲਚ ਦੇ ਨਾਲ ਰੱਖੀ ਰੱਖੂਗਾ, ਫਿਰ ਹੋਰ ਆਪਣੇ ਕੋਲ ਤਾਂ ਕਿਤੇ ਟਿਕਾਣਾ ਵੀ ਨਹੀਂ ਹੈਗਾ।
ਸਹੀ ਗੱਲ ਆ। ਨਾਲੇ ਐਵੇਂ ਆ ਨਾ ਵੀ ਹੁਣ ਉਹਦੇ ਕਿਹੜਾ ਵਿਚਾਰੀ ਦੇ ਕੋਈ ਕਮਾਉਣ ਵਾਲਾ ਬੈਠਾ, ਜੇ ਤਾਂ ਹਨਾ ਜੇ ਹੁਣ ਮਾਮੇ ਵਰਗਾ ਹੋਵੇ ਤਾਂ ਆਪਾਂ ਕਹਿ ਵੀ ਦਈਏ ਹਾਂ ਵੀ ਚੱਲ ਕੋਈ ਨਾ।
ਉਹੀ ਤਾਂ ਗੱਲ ਹੈ, ਫਿਰ ਤਾਂ ਗੱਲ ਕੁਛ ਨਹੀਂ ਹੈਗੀ। ਹੁਣ ਤੈਨੂੰ ਪਤਾ ਉਹ ਵੀ ਬਾਹਰ ਅੰਦਰ ਹੀ ਕੰਮ ਧੰਦਾ ਕਰਦੀ ਆ।
ਹੋਰ ਉਹ ਵੀ ਵਿਚਾਰੀ, ਸਹੀ ਗੱਲ ਆ, ਤਾਂ ਆਪ ਮਸਾਂ ਟਾਈਮ ਪਾਸ ਕਰਦੀ ਹੈ ਕਿਹੜਾ ਕੋਈ।
ਹੂੰ, ਦੁਕਾਨ ਤੇ ਲੱਗੀ ਹੋਈ ਆ ਕੱਪੜਿਆਂ ਦੀ, ਤੇ ਤਾਂ ਟਾਈਮ ਪਾਸ ਹੁੰਦਾ ਹੈਗਾ। ਹੂੰ ਹੂੰ
ਐਂ ਕਹਿੰਦੀ ਸੀ ਮੈਂ, ਐਂ ਕਰਾਂਗੇ, ਤੁਸੀਂ ਇੱਕ ਦਿਨ ਜਾ ਆਇਓ, 5-7 ਹਜ਼ਾਰ ਦਾ ਸੌਦਾ ਦੇ ਆਇਓ, ਨਾਲੇ ਨਾਲੇ ਦੋਨੇ ਕੁੜੀਆਂ ਵਾਸਤੇ ਕੱਪੜੇ ਲੈ ਜਾਓ, ਦੋ ਸੂਟ ਮਾਮੀ ਨੂੰ ਲੈ ਕੇ ਦੇ ਦਿਓ ਹਨਾ।
ਜਾ ਆਉਂਗੀ। ਹੂੰ, ਦੇ ਦਾਂਗੇ ਕੋਈ ਨੀ, ਉਹ ਤਾਂ ਮੈਂ ਕਹਿ ਦੂੰਗੀ ਆਪੇ।
ਹਾਂ,
ਤੇ ਬਾਕੀ ਇੰਨਾ ਸਿਰੇ ਜਾਂਦੀ ਨਹੀਂ ਮੇਰੀ ਭੈਣ।
ਐਂ ਤਾਂ ਮੈਨੂੰ ਪਤਾ, ਤਾਂ ਹੀ ਆਪਣੀ ਕੁੜੀ ਸਮੀ ਹੋਈ ਆ।
ਹੂੰ, ਹੁਣ ਦੇਖ ਲੈ ਕਈ ਮਹੀਨੇ ਹੋ ਗਏ, ਪਾਣੀ ਦਾ ਆਪਾਂ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਹੁਣ ਤਾਂ ਤੇਰੀ ਸੱਸ ਤੋਂ
ਉਹ ਮੰਮੀ, ਇਹ ਹੈਰਾਨਗੀ ਦੀ ਗੱਲ ਆ ਨਾ, ਆ ਮੰਮੀ ਇਹਨੂੰ ਦੇਖ ਲੈ ਵੀ ਮੰਮੀ ਨੂੰ ਯਾਦ ਨਹੀਂ ਆਉਂਦੀ ਵੀ ਮੇਰੀ ਪੋਤੀ ਆ ਹਨਾ।
ਹੂੰ। ਉਹ ਇਹਨੂੰ ਕੀ ਹੁੰਦਾ ਹੈ, ਲੰਟਰ ਤੀਵੀਂ ਹੈ ਇਹ, ਇਹਨੂੰ ਕੀ ਯਾਦ ਆਉਣਾ ਹੈ?
ਹਮ। ਇੱਕ ਇਹ ਫੋਨ ਤੇ ਗੱਲਾਂ ਆਈਆਂ, ਪਤਾ ਨਹੀਂ ਕਿਹਦੇ ਨਾਲ ਕਰਦੀ ਹੁੰਦੀ ਹੈ, ਚਾਚੇ ਨਾਲ ਤਾਂ ਨਹੀਂ ਕਰਦੀ ਹੈਗੀ, ਕਿਹਦੇ ਨਾਲ ਗੱਲਾਂ ਕਰਦੀ ਹੋਊਗੀ?
ਜਿਹੜੇ ਹਿਸਾਬ ਨਾਲ ਇਹ ਹੁਣ ਹੰਕਾਰ ਜੇ ਚ ਆਈ ਆ, ਮੈਨੂੰ ਤਾਂ ਨੀ ਲੱਗਦਾ ਵੀ ਚਾਚੇ ਨਾਲ ਗੱਲ ਹੁੰਦੀ ਹੈ ਤੇ ਕਿਹਦੇ ਨਾਲ ਹੁੰਦੀ ਹੈ।
ਨਾ ਦੱਸਦੀ ਵੀ ਇਹ ਚਾਚਾ ਕਿੱਥੇ ਹੈ ਕਿੱਥੇ ਨਾ, ਕੀ ਗੱਲਬਾਤ ਆ ਨਾ।
ਕਿਤੇ ਊਂ ਤਾਂ ਨੀ ਚਾਚੇ ਨੂੰ ਟਪਕਾ ਕੇ ਆ ਗਈ।
ਐ ਜੀ ਤੀਵੀਂ ਦਾ ਕੀ ਹੁੰਦਾ, ਐਂ ਹੁੰਦਾ।
ਇਹਦਾ ਕੀ ਪਤਾ, ਇੱਕ ਖਸਮ ਛੱਡਿਆ ਦੂਜਾ ਕਰਿਆ, ਉਹ ਕੰਮ ਹੋਇਆ ਪਿਆ ਇਹਦਾ ਤਾਂ।
ਹੈਂ, ਹੁਣ ਕਿਸੇ ਨਾਲ ਹੋਰ ਲੱਗੀ ਰਹਿੰਦੀ ਹੈ ਫੋਨ ਤੇ।
ਇਹਨੂੰ ਕਿਹੜਾ ਤੁਹਾਨੂੰ ਕੀ ਪਤਾ?
ਪਤਾ ਨਹੀਂ ਕਰਦੀ ਹੁੰਦੀ ਆ, ਕੋਈ ਨਹੀਂ ਖੰਡ ਟੈਨਸ਼ਨ ਕਿ ਲੈਣਾ ਮਿੱਠਿਆ, ਐਂ ਜੇ ਕਰੀ ਜਾਂਦੀ ਹੁੰਦੀ ਹੈਗੀ। ਮੈਂ ਤਾਂ ਤੈਨੂੰ ਦੱਸੀ ਨਹੀਂ ਹੋਰ।
ਚਾਚੇ ਨੂੰ ਕਹਿਤਾ ਹੋਣਾ ਮਿੱਠਾ, ਤਾਂ ਕਹਿਤਾ ਹੋਣਾ।
ਚਾਚੇ ਨੂੰ ਤਾਂ ਬੜਾ ਲੱਕੀ ਦੇ ਬਿਨਾਂ ਤਾਂ ਚਾਚੇ ਨੂੰ ਬੋਲਦੀ ਨਹੀਂ ਹੁੰਦੀ।
ਹਾਂ, ਇਹ ਤਾਂ ਗੱਲ ਹੈਗੀ ਆ, ਪਰ ਮੈਂ ਤਾਂ ਇਹੀ ਕਹਿੰਦੀ ਆ ਵੀ ਜੇ ਗੱਲਬਾਤ ਹੋਵੇ ਦੀ ਚੰਗੀ ਗੱਲ ਹੀ ਆ।
ਕੋਈ ਨਹੀਂ, ਹੋਣ ਦੇ ਸਹੀ, ਹੋਣ ਦੇ ਸਹੀ, ਦੇਖੀ ਜਾ। ਉੱਪਰ ਤੇ ਡੋਰੇ ਪਹਿਲਾਂ ਵਾਂਗੂ ਮੈਂ ਪਾਉ, ਇਹਦੇ ਇੱਕੀ ਕਤਾਲੀ ਪਾਉਂਦੀ ਹੀ ਰਹੂੰ, ਤੂੰ ਦੇਖਦੀ ਜਾਈ।
ਜਿਹੜਾ ਅਮਨ ਦਾ ਹੋ ਗਿਆ ਨਾ, ਉਹ ਕਿਸੇ ਦੇ ਡੋਰਿਆਂ 'ਚ ਨਹੀਂ ਫਸਦਾ ਮਾਮੀ।
ਕੋਈ ਨਹੀਂ, ਦੇਖੀ ਜਾਈ। ਹੁਣ ਫਿਰ ਉਰੇ ਤਾਂ ਲਿਆ ਨਹੀਂ ਸਕਦੀ ਇਹ।
ਹਾਂ, ਉਰੇ ਥੋੜੀ ਲਿਆਊਗੀ ਇਹ, ਜੇ ਕੋਈ ਹੋਰ ਹੋਊਗਾ।
ਹਾਂ, ਉਰੇ ਨਹੀਂ ਇਹ ਲਿਆ ਸਕਦੀ ਹੈਗੀ।
ਉਰੇ ਕਿਵੇਂ ਚਾਚੇ ਤੋਂ ਬਿਨਾਂ ਕੋਈ ਆ ਜਾਊਗਾ? ਇਹਨੂੰ ਪਤਾ ਵੀ ਪਿੰਡ 'ਚ ਬੇਇੱਜ਼ਤੀ ਕਿੱਡੀ ਆ।
ਨਹੀਂ, ਇੰਨੀਆਂ ਜਿਹੀਆਂ ਬੇਇੱਜ਼ਤੀਆਂ ਮੰਨਦੀਆਂ ਹੁੰਦੀਆਂ ਨੇ, ਤੈਨੂੰ ਲੱਗਦਾ?
ਫਿਰ ਵੀ ਮੰਮੀ, ਪਿੰਡ ਵਾਲੇ ਤਾਂ ਥੂ ਥੂ ਕਰਨਗੇ ਹੀ ਵੀ ਆਹ ਕੀ ਕੀਤਾ।
ਨਹੀਂ, ਇਹਨੂੰ ਕੀ ਆ ਥੂ ਥੂ ਤੇ? ਪਹਿਲਾਂ ਕੁੜੀਆਂ ਬਾਰੀ ਨਹੀਂ ਇਹਨੇ ਥੂ ਥੂ ਮੰਨੀ ਹੈ, ਫਿਰ ਕੀ ਕਹਿੰਦਾ ਚਾਚਾ ਰੱਖਿਆ ਸੀ ਉਦੋਂ ਨਹੀਂ ਥੂ ਥੂ ਮੰਨੀ। ਜਿਹੜੇ ਬੰਦੇ ਨੂੰ ਥੂ ਥੂ ਦੀ ਸ਼ਰਮ ਹੋਵੇ ਨਾ, ਹੁਣ ਦੁਬਾਰੇ ਆਪਦੀ ਧੀ ਨੂੰ 70 ਸਾਲ ਦੇ ਬੰਦੇ ਨਾਲ ਨਾ ਵਿਆਹੁੰਦੀ।
ਸਹੀ ਗੱਲ ਆ।
ਜੋਤੀ ਪਿੱਛੇ ਕੀ ਕੁਛ ਕਰ ਰਹੀ ਹੈਗੀ, ਕਹਿੰਦੀ ਉਹਦੇ ਨਾਲ ਵਿਆਹ ਕਰਾ ਆ, ਤਾਂ ਹੀ ਕੁੱਟ ਕਟਾਪੇ ਕਰ ਰਹੀ ਆ। ਉਹ ਬੰਦਾ ਪੈਸੇ ਦੇ ਰਿਹਾ ਇਹਨਾਂ ਨੂੰ।
ਹੋਰ।
ਜਿਹੜੀ ਧੀ ਮੈਨੂੰ ਪੈਸੇ ਖਾਣ ਦੀ ਟੱਕ ਪੈ ਜੇ ਨਾ, ਉਹ ਨਹੀਂ ਹਟਦੀ ਹੁੰਦੀ। ਉਹਨੂੰ ਇੱਜ਼ਤ ਦਾ ਨਹੀਂ ਹੁੰਦਾ, ਉਹਨੂੰ ਪੈਸੇ ਤੱਕ ਮਤਲਬ ਹੁੰਦਾ ਆਪਦੇ।
ਸਹੀ ਸਹੀ ਗੱਲ ਆ ਮਾਮੀ, ਇਹਨੂੰ ਤਾਂ ਹੁਣ ਇੱਜ਼ਤਾਂ ਵੇਚਣ ਦੀ ਆਦਤ ਪੈ ਗਈ।
ਇਹ ਤਾਂ ਜਿਹੜੀ ਆਪਦੀ ਧੀ ਪੁੱਤ ਵੇਚ ਸਕਦੀ ਆ, ਉਹ ਆਪਦਾ ਆਪ ਕਿਉਂ ਨਹੀਂ ਵੇਚ ਸਕੂ? ਤੂੰ ਵੀ ਪੁੱਠੀ ਕੰਮ ਕਰਦੀ ਹੈਗੀ।
ਚੱਲ ਪਰਾਂ, ਕੀ ਆਪਾਂ ਤਾਂ ਸਵੇਰੇ ਸਵੇਰੇ ਕਿਸੇ ਦੇ ਪਾਪ ਧੋਣ ਬੈਠ ਗਈਆਂ। ਹੂੰ।
ਨਹੀਂ ਚੱਲ ਪਰਾਂ ਮਰਨ ਦੇ।
ਐਂ ਕਰਦੀ ਆ ਮੈਂ, ਆਟਾ ਗੁੰਨ ਲੈਨੀ ਆ, ਪਰੌਂਠੇ ਜਿਹੇ ਬਣਾ ਲਾਂਗੇ ਆਪਾਂ।
ਗੁੰਨ ਲਾ, ਬਣਾ ਲਾ ਫਿਰ।
ਸਬਜ਼ੀ ਤਾਂ ਰਾਤ ਉਹਨੇ ਛੱਡੀ ਨਹੀਂ ਹੈਗੀ, ਨੰਗੀ ਛੱਡਤੀ ਜਿਹੜੀ ਬਚੀ ਸੀਗੀ ਮਾਤਾ ਰਾਣੀ ਨੇ।
ਹਾਂ,
ਫਿਰ ਹੁਣ ਕੌਣ ਕਹੂਗਾ ਨੰਗੀ? ਫਰਿੱਜ 'ਚ ਵੀ ਨਹੀਂ ਲਾਈ, ਫਰਿੱਜ 'ਚ ਵੀ ਨਹੀਂ ਲਾਈ ਹੈਗੀ।
ਨੰਗੀ ਕੇ ਵਿੱਚ ਸੌ ਕੁਛ ਡਿੱਗਿਆ ਹੋਊਗਾ ਉਹ। ਤੂੰ ਐਂ ਕਰ, ਦੋ ਦੋ ਪਰੌਂਠੇ ਬਣਾ ਲੈ, ਅੰਬ ਦੇ ਚਾਰ ਨਾਲ ਖਾ ਲਾਂਗੇ ਚਾਹ ਨਾਲ।
ਉਹਨੇ ਤਾਂ ਨਹੀਂ ਖਾਣੇ ਮੰਮੀ ਨੇ।
ਨਹੀਂ ਖਾਊਗੀ ਫਿਰ ਸ਼ਾਹੀ ਪਨੀਰ ਲਿਆ ਵਾ ਆਪਦਾ। ਅੱਡੀ ਕਿੱਧਰੋਂ ਨੀ ਹੂਰ ਪਰੀ ਹੈਗੀ ਉਹ ਸੋਹਣੇ ਮੂੰਹ ਵਾਲੀ।
ਅੱਛਾ ਚੰਗਾ,
ਜਾਂ ਬਾਥਰੂਮ ਜਾਂ ਲਾ ਦੀ, ਸਮੈਲ ਜੀ ਆਈ ਜਾਂਦੀ ਆ।
ਮੈਨੂੰ ਤਾਂ ਆਈ ਨਹੀਂ।
ਮੈਨੂੰ ਤਾਂ ਆ ਰਹੀ ਹੈ।
ਤੂੰ ਫਿਰ ਮੰਜੇ ਚੱਕ ਲੈ ਭੈਣੇ ਉਰੋਂ, ਤੈਨੂੰ ਫਿਰ ਬਾਹਰ ਬਾਹਰ ਲਾ ਕੇ ਵੀ ਉੱਥੇ ਚੱਕ ਲਿਆ।
ਮੈਂ ਤਾਂ ਉਹ ਉੱਥੇ ਬਰਾਂਡੇ ਚੜਾਉਣੀ ਆ ਮੰਜਾ। ਆਹੋ ਚੱਲ।
ਰੀਤ,
ਹਾਂਜੀ।
ਮੇਰੀ ਗੱਲ ਸੁਣ, ਤੂੰ ਨਾ ਮੈਨੂੰ ਇਹ ਦੱਸ ਦੇ ਵੀ ਜੋਤੀ ਕਿੱਥੇ ਆ?
ਮੈਨੂੰ ਤਾਂ ਨਹੀਂ ਪਤਾ ਮੰਮੀ।
ਦੇਖ, ਇਹ ਗੱਲ ਦਾ ਤਾਂ ਮੈਨੂੰ ਪੱਕਾ ਪਤਾ ਹੈ ਵੀ ਜੋਤੀ ਜੇ ਕਿਤੇ ਗਈ ਹੁੰਦੀ, ਹੁਣ ਤੱਕ ਉਹ ਆ ਜਾਂਦੀ, ਠੀਕ ਹੈ? ਤੇ ਜੋਤੀ ਗਈ ਨਹੀਂ ਆ, ਜੋਤੀ ਨੂੰ ਭੇਜਿਆ ਗਿਆ ਕਿਤੇ, ਠੀਕ ਹੈ?
ਤੂੰ ਆਪਦੀ ਮਾਮੀ ਪਿੱਛੇ ਨਾ ਲੱਗ, ਤੂੰ ਆਪਦਾ ਘਰ ਬਾਰੇ ਸੋਚ ਵੀ ਤੈਂ ਆਪਦਾ ਘਰ ਸਹੀ ਰੱਖਣਾ ਜਾਂ ਇਹਨੂੰ ਖਰਾਬ ਕਰਨਾ।
ਮੰਮੀ, ਜੇ ਭਲਾ ਮੈਨੂੰ ਜੋਤੀ ਬਾਰੇ ਪਤਾ ਹੁੰਦਾ ਵੀ ਇਹ ਕਿੱਥੇ ਆ, ਮੈਂ ਤੁਹਾਡੇ ਤੋਂ ਕਿਉਂ ਲੁਕੋ ਰੱਖਦੀ? ਤੁਹਾਨੂੰ ਤਾਂ ਮੈਂ ਦੱਸ ਹੀ ਦਿੰਦੀ।
ਰੀਤ, ਮੇਰੀ ਗੱਲ ਸੁਣ, ਮੈਂ ਤੇਰੇ ਬਾਰੇ ਸਭ ਕੁਝ ਜਾਣਦੀ ਹਾਂ, ਠੀਕ ਹੈ? ਕਿੰਨਾ ਕੁ ਟਾਈਮ ਤੂੰ ਮੈਨੂੰ ਝੂਠ ਬੋਲ ਲੇਂਗੀ?
ਜੇ ਤੁਹਾਨੂੰ ਯਕੀਨ ਹੀ ਨਹੀਂ ਹੈਗਾ ਤਾਂ ਮੈਂ ਕੀ ਕਰ ਸਕਦੀ ਹਾਂ? ਪਰ ਮੈਨੂੰ ਪਤਾ ਵੀ ਜੋਤੀ ਦਾ ਮੈਨੂੰ ਕੁਛ ਨਹੀਂ ਪਤਾ ਵੀ ਕਿੱਥੇ ਆ ਉਹ।
ਮੇਰੀ ਇੱਕ ਗੱਲ ਸੁਣ ਲੈ, ਮੈਨੂੰ ਤੇਰੇ ਗੰਦ ਦਾ ਵੀ ਪਤਾ ਹੈ, ਠੀਕ ਹੈ ਨਾ? ਮੈਂ ਉੱਥੋਂ ਤੱਕ ਵੀ ਤੈਨੂੰ ਬਰਦਾਸ਼ਤ ਕੀਤਾ ਸੀ, ਫੇਰ ਨਾ ਕਹੀਂ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਤੈਨੂੰ ਪਿਆਰ ਨਾਲ ਵੀ ਪੁੱਛ ਕੇ ਦੇਖ ਲਿਆ।
ਮੰਮੀ, ਪਹਿਲਾਂ ਤਾਂ ਨਾ ਆਪਦੀ ਪੋਤੀ ਨੂੰ ਗੰਦ ਕਹਿਣਾ ਛੱਡ ਦੋ, ਉਹ ਤੁਹਾਡੀ ਪੋਤੀ ਆ।
ਮੇਰੀ ਪੋਤੀ ਹੈ ਹੀ ਨਹੀਂ। ਮੈਂ ਜਦੋਂ ਤੈਨੂੰ ਪਹਿਲਾਂ ਹੀ ਕਹਿ ਰਹੀ ਹਾਂ ਮੇਰੀ ਪੋਤੀ ਹੈ ਨਹੀਂ, ਤੂੰ ਕਿਵੇਂ ਧੱਕੇ ਨਾਲ ਮਨਾ ਲੇਂਗੀ ਉਹ ਮੇਰੀ ਪੋਤੀ ਹੈ?
ਉਹ ਤਾਂ ਮੈਨੂੰ ਪਤਾ ਜਾਂ ਫਿਰ ਨੇਹਾ ਨੂੰ ਪਤਾ, ਮੈਂ ਕਿਸੇ ਨੂੰ ਮਨਾ ਕੇ ਕੁਛ ਨਹੀਂ ਲੈਣਾ ਹੈਗਾ। ਨਾਲੇ ਮੇਰੀ ਕੁੜੀ ਹੁਣ ਤੁਹਾਡੇ ਘਰੇ ਖਾ ਨਹੀਂ ਰਹੀ ਮੰਮੀ, ਵੀ ਜਿਹੜਾ ਤੁਸੀਂ ਉਹਨੂੰ ਗੰਦ ਕਹੋਗੇ, ਉਹ ਤਾਂ ਆਪਦੇ ਨਾਨਕੇ ਆ।
ਦੇਖ ਫਿਰ, ਤੂੰ ਜੇ ਗੰਦ ਨੂੰ ਘਰੇ ਲਿਆਉਣਾ ਤੇ ਮੈਨੂੰ ਜੋਤੀ ਦੱਸ ਦੇ ਕਿੱਥੇ ਹੈ।
ਨਹੀਂ, ਮੈਨੂੰ ਤਾਂ ਲੋੜ ਨਹੀਂ ਹੈਗੀ ਵੀ ਇਹ ਜੇ ਗੰਦ 'ਚ ਹੀ ਮੈਂ ਆਪਦੀ ਕੁੜੀ ਨੂੰ ਲੈ ਕੇ ਆਵਾਂ, ਉੱਥੇ ਠੀਕ ਆ ਤਾਂ।
ਅੱਛਾ, ਫਿਰ ਤੂੰ ਮੰਨਦੀ ਨਹੀਂ?
ਮੰਮੀ, ਜੇ ਮੰਨਣ ਵਾਲੀ ਕੀ ਗੱਲ ਆ, ਜੇ ਮੈਨੂੰ ਪਤਾ ਹੀ ਨਹੀਂ ਕਿ ਜੋਤੀ ਹੈ ਕਿੱਥੇ ਆ।
ਯਾਰ, ਤੁਸੀਂ ਕਿਸੇ ਹੋਰ ਨੂੰ ਪਾਗਲ ਬਣਾ ਸਕਦੀਆਂ ਹੋ, ਮੈਨੂੰ ਨਹੀਂ, ਠੀਕ ਹੈ ਨਾ?
ਤੁਸੀਂ
ਮੈਨੂੰ ਇਸ ਗੱਲ ਦਾ ਬਿਲਕੁਲ ਕਲੀਅਰ ਹੈ ਕਿ ਜੋਤੀ ਸਾਰਾ ਦਿਨ ਬਾਹਰ ਨਹੀਂ ਰਹਿ ਸਕਦੀ, ਠੀਕ ਹੈ ਨਾ?
ਨਾ ਮੰਮੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਛੇ ਜੋਤੀ ਕਮਰੇ 'ਚ ਬੰਦ ਸੀਗੀ, ਤੁਹਾਨੂੰ ਉਦੋਂ ਵੀ ਐਂ ਲੱਗਦਾ ਸੀ ਵੀ ਠੀਕ ਆ। ਜਦ ਜੋਤੀ ਹੁਣ ਹੈ ਨੀ ਗੀ, ਹੁਣ ਵੀ ਤੁਹਾਨੂੰ ਐਂ ਲੱਗਦਾ ਵੀ ਤੁਹਾਨੂੰ ਜੋਤੀ ਚਾਹੀਦੀ ਆ। ਤੁਹਾਡੀ ਦਿੱਕਤ ਕੀ ਆ? ਐਂ ਸਮਝ ਲਓ ਵੀ ਜੋਤੀ ਬਸ ਉਸੇ ਕਮਰੇ 'ਚ ਕੈਦ ਆ, ਤੁਸੀਂ ਉਹਨੂੰ ਕੈਦ ਕਰਕੇ ਖੁਸ਼ ਹੋ।
ਅੱਛਾ।
ਨਾਲੇ ਮੰਮੀ, ਮੈਨੂੰ ਸਾਰਾ ਪਤਾ, ਤੁਸੀਂ ਉਹਦਾ ਕਿਸੇ 70-80 ਸਾਲ ਦੇ ਬੁੜੇ ਨਾਲ ਵਿਆਹ ਕਰਨ ਨੂੰ ਫਿਰਦੇ ਸੀ। ਜੋਤੀ ਨੇ ਮੈਨੂੰ ਦੱਸਤਾ ਸੀ।
ਤੈਨੂੰ ਕੀ ਪ੍ਰੋਬਲਮ ਆ? ਕੁੜੀ ਤਾਂ ਮੇਰੀ ਹੈ, ਚਾਹੇ ਮੈਂ 17 ਸਾਲਾਂ ਨਾਲ ਵਿਆਹਾਂ ਉਹ, ਚਾਹੇ ਮੈਂ 80 ਨਾਲ ਵਿਆਹਾਂ, ਤੈਨੂੰ ਤਾਂ ਨਹੀਂ ਵਿਆਹ ਰਹੀ ਮੈਂ।
ਤੁਹਾਡਾ ਵਾਸ ਨਹੀਂ ਚੱਲਦਾ ਮੰਮੀ, ਤੁਸੀਂ ਤਾਂ ਮੈਨੂੰ ਵੀ ਵਿਆਹ ਦੋ।
ਅੱਛਾ, ਵੱਸ ਨਹੀਂ ਚੱਲਦਾ? ਵੱਸ ਤਾਂ ਫਿਰ ਮੈਂ ਚਲਾ ਲਊਂ, ਜੇ ਮੈਂ ਵਿਆਹੁਣ ਤੇ ਆਈ ਨਾ, ਮੈਂ ਤੈਨੂੰ ਵੀ ਵਿਆਹ ਦੂੰ।
ਐ ਤਾਂ ਤੁਸੀਂ ਭੁੱਲ ਜਾਓ ਫਿਰ ਵੀ ਮੇਰੀ ਮਾਮੀ ਦੇ ਹੁੰਦੇ ਤੁਸੀਂ ਮੇਰਾ ਵਿਆਹ ਕਰ ਦੋਗੇ।
ਤੇਰੀ ਮਾਮੀ ਦਾ ਧੱਕੇ ਨਾਲ ਇਸ ਘਰ ਦੇ ਵਿੱਚ ਬੈਠੀ ਆ, ਮਾਲਕਣ ਮੈਂ ਆ, ਨਾ ਕਿ ਤੇਰੀ ਮਾਮੀ। ਇਹ ਗੱਲ ਦਾ ਤੈਨੂੰ ਵੀ ਪਤਾ ਕਿ ਇਹ ਨਾ ਹੋਵੇ ਵੀ ਇੱਕ ਦਿਨ ਤੂੰ ਵੀ ਆਪਦਾ ਜੁੱਲੀ ਬਿਸਤਰਾ ਸਮੇਟੇ ਤੇ ਤੇਰੀ ਮਾਮੀ ਵੀ ਨਾਲ ਹੀ।
ਕੋਈ ਨਾ ਮੰਮੀ, ਜੇ ਤੁਹਾਨੂੰ ਐਂ ਲੱਗਦਾ ਨਾ ਵੀ ਤੁਸੀਂ ਮੈਨੂੰ ਇਸ ਘਰ ਚੋਂ ਕੱਢਣਾ, ਜਦੋਂ ਮਰਜ਼ੀ ਕੱਢ ਦਿਓ। ਮੈਂ ਵੀ ਹੁਣ ਅੱਕੀ ਪਈ ਆ, ਮੈਂ ਵੀ ਨਹੀਂ ਇੱਥੇ ਰਹਿਣਾ ਹੈਗਾ।
ਮੈਂ ਕੀ ਕੱਢਣਾ, ਤੂੰ ਆਪ ਹੀ ਚੱਲ ਜਾ ਜੇ ਤੂੰ ਇੰਨੀ ਅੱਕੀ ਆ ਤੇ।
ਜੇ ਤੁਸੀਂ ਕਿਸੇ ਪਾਸੇ ਜਾਣ ਦੋ, ਮਰਨ ਦੋ, ਫੇਰ ਹੀ ਆ।
ਮਰ ਜਾ ਮੇਰੇ ਵੱਲੋਂ, ਮੈਨੂੰ ਕੋਈ ਦਿੱਕਤ ਨਹੀਂ। ਮਰੇਂਗੀ ਤੂੰ ਉਦਣ ਵੀ ਜਿੱਦਣ ਤੇਰਾ ਚਾਚਾ ਆ ਗਿਆ। ਇਦੋਂ ਪਹਿਲਾਂ ਤੂੰ ਹੁਣੀ ਚੱਲ ਜਾ ਲੈ ਕੇ ਆਪਣੀ ਮਾਮੀ ਨੂੰ ਨਾਲ ਹੀ।
ਹਾਂ ਮੰਮੀ, ਨਾਲੇ ਚਾਚਾ ਕਿੱਥੇ ਆ?
ਮੈਨੂੰ ਕੀ ਪੁੱਛਦੀ ਆ? ਮੈਨੂੰ ਕੀ ਪਤਾ, ਚਾਚਾ ਤੁਹਾਨੂੰ ਪਤਾ ਹੋਊਗਾ।
ਸਾਨੂੰ ਕੀ ਪਤਾ ਮੰਮੀ, ਤੁਸੀਂ ਤੇ ਚਾਚਾ ਦੋਨੇ ਇਕੱਠੇ ਗਏ ਹੋ, ਕੀ ਪਤਾ ਕਿੱਥੇ ਛੱਡੇ ਚਾਚੇ ਨੂੰ।
ਮੈਂ ਛੱਡਿਆ? ਚਾਚਾ ਤਾਂ ਜਿੱਦਣ ਆ ਗਿਆ, ਪਤਾ ਤਾਂ ਤੁਹਾਨੂੰ ਉਦਣ ਲੱਗੂ। ਨਾਲੇ ਚਾਚਾ ਵੀ ਤੁਹਾਡੇ ਕੋਲੇ ਆ। ਜੇ ਚਾਚਾ ਮੇਰੇ ਨਾਲ ਹੁੰਦਾ ਨਾ ਤੇ ਮੇਰੇ ਨਾਲ ਘਰੇ ਵਾਪਸ ਆਉਂਦਾ। ਹੁਣ ਤਾਂ ਤੁਹਾਨੂੰ ਮੈਂ ਕੋਈ ਹੋਰ ਲਿਆ ਕੇ ਦਿਖਾਉਂਗੀ, ਤੁਹਾਡੇ ਤਾਂ ਇਹੋ ਜਿਹੀਆਂ ਪੱਟੀਆਂ ਪੜਾਉਂਗੀ ਤੁਹਾਨੂੰ, ਤੁਸੀਂ ਯਾਦ ਰੱਖੋਗੀਆਂ।
ਨਹੀਂ, ਮੈਨੂੰ ਐਂ ਦੱਸੋ ਵੀ ਚਾਚਾ ਤੁਹਾਡੇ ਨਾਲ ਨਹੀਂ ਗਿਆ ਸੀ ਤੇ ਤੁਸੀਂ ਇੰਨਾ ਟਾਈਮ ਕਿੱਥੇ ਸੀ?
ਮੈਂ ਜਿੱਥੇ ਮਰਜ਼ੀ ਰਹਾਂ, ਪਰ ਚਾਚਾ ਮੇਰੇ ਨਾਲ ਨਹੀਂ ਸੀ ਹੈਗਾ। ਨਾਲੇ ਇਹ ਹੱਕ ਤੈਨੂੰ ਨਹੀਂ ਹੈਗਾ ਪੁੱਛਣ ਦਾ ਵੀ ਮੈਂ ਕਿੱਥੇ ਸੀ। ਆਪਦੀ ਔਕਾਤ 'ਚ ਰਹਿ ਕੇ ਗੱਲ ਕਰਿਆ ਕਰ।
ਮੰਮੀ, ਫਿਰ ਹੁਣ ਤੁਸੀਂ ਤਾਂ ਧੱਕੇ ਨਾਲ ਹੀ ਸਾਨੂੰ ਕਹੀ ਜਾਂਦੇ ਵੀ ਚਾਚਾ ਸਾਡੇ ਕੋਲ ਆ, ਸਾਡੇ ਕੋਲ ਚਾਚਾ ਕੀ ਕਰੂਗਾ?
ਮੈਨੂੰ ਨਹੀਂ ਪਤਾ, ਪਰ ਚਾਚਾ ਮੇਰੇ ਨਾਲ ਨਹੀਂ ਸੀ ਗਿਆ।
ਕਿਤੇ ਤੁਸੀਂ ਚਾਚੇ ਨੂੰ ਕੁਝ ਕਰ ਤਾਂ ਨਹੀਂ ਦਿੱਤਾ?
ਚਾ ਤੇਰਾ ਦਿਮਾਗ ਖਰਾਬ ਹੈ?
ਪਤਾ ਹੀ ਨਹੀਂ ਲੱਗਦਾ ਮੰਮੀ ਅੱਜ ਕੱਲ੍ਹ, ਕੀ ਪਤਾ ਚਾਚਾ ਕੋਈ ਪੈਸੇ ਪੂਸੇ ਮੁੱਕਰ ਗਿਆ ਹੋਵੇ। ਵੈਸੇ ਵੀ ਤੁਹਾਡੀ ਹੁਣ ਲੜਾਈ ਹੀ ਰਹਿੰਦੀ ਸੀ।
ਕੋਈ ਨਾ, ਤੂੰ ਸਬਰ ਕਰ, ਤੈਨੂੰ ਦਿਖਾਊਂ ਵੀ ਮੈਂ ਕੀ ਚੀਜ਼ ਆ। ਤੂੰ ਇਹ ਨਾ ਟੈਨਸ਼ਨ ਲੈ ਵੀ ਚਾਚਾ ਨਹੀਂ ਆ ਰਿਹਾ ਤੇ ਕੋਈ ਹੋਰ ਨਹੀਂ ਆ ਸਕਦਾ। ਤੁਹਾਨੂੰ ਮੈਂ ਕੋਈ ਹੋਰ ਲਿਆ ਕੇ ਦਿਖਾਊਂ ਹੁਣ।
ਹੋਰ ਤੁਹਾਨੂੰ ਸ਼ਰਮ ਆਉਂਦੀ ਹੈ ਮੰਮੀ?
ਸ਼ਰਮ ਮੈਨੂੰ ਤਾਂ ਨਹੀਂ ਆਉਂਦੀ, ਤੈਨੂੰ ਆਉਂਦੀ ਆ?
ਨਾ ਤੁਸੀਂ ਹੋਰ ਹੁਣ ਕਿਹਨੂੰ ਲੈ ਕੇ ਆਉਣਾ ਉਰੇ?
ਤੈਨੂੰ ਕਿਉਂ ਪੁੱਛਾਂ ਜਾਂ ਤੈਨੂੰ ਕਿਉਂ ਦੱਸਾਂ ਵੀ ਕੌਣ ਆਊਗਾ ਤੇ ਕੌਣ ਜਾਊਗਾ?
ਮੈਨੂੰ ਤਾਂ
ਮੇਰੀ ਮਰਜ਼ੀ ਹੈ, ਮੇਰਾ ਘਰ ਹੈ, ਇੱਥੇ ਕੋਈ ਵੀ ਆ ਸਕਦਾ ਤੇ ਕੋਈ ਵੀ ਜਾ ਸਕਦਾ।
ਜੋ ਮਰਜ਼ੀ ਕਰੋ, ਪਰ ਸਾਨੂੰ ਮਾਮੀ ਦੋਤੀ ਨੂੰ ਤੰਗ ਨਾ ਕਰੋ। ਸਾਨੂੰ ਨਹੀਂ ਪਤਾ ਤੁਹਾਡੀ ਜੋਤੀ ਕਿੱਥੇ ਆ।
ਮੇਰੀ ਗੱਲ ਸੁਣ, ਮੈਂ ਕਿਸੇ ਨੂੰ ਕੋਈ ਤੰਗ ਨਹੀਂ ਕਰਦੀ। ਜਿੱਥੇ ਇਸ ਟਾਈਮ ਤੇ ਜੋਤੀ, ਉੱਥੇ ਤੂੰ ਵੀ ਜਾ ਸਕਦੀ ਹੈ।
ਕੋਈ ਨਾ, ਮੈਨੂੰ ਦੱਸ ਦਿਓ ਜੋਤੀ ਕਿੱਥੇ ਆ, ਮੈਂ ਵੀ ਵਗ ਜੂੰਗੀ ਉਹਦੇ ਕੋਲ।
ਤੂੰ ਮੈਨੂੰ ਪੁੱਛਦੀ ਹੈ?
ਜਦੋਂ
ਮੇਰੇ ਤੋਂ ਵੱਧ ਤੈਨੂੰ ਪਤਾ ਹੈ ਵੀ ਜੋਤੀ ਕਿੱਥੇ ਹੈ।
ਮੰਮੀ, ਮੈਨੂੰ ਨਹੀਂ ਪਤਾ ਹੈਗਾ।
ਕੋਈ ਨਾ, ਇੱਕ ਦਿਨ ਤੂੰ ਇਸੇ ਜ਼ਬਾਨ ਨਾਲ ਦੱਸੇਂਗੀ ਵੀ ਜੋਤੀ ਹੈਗੀ ਕਿੱਥੇ ਆ। ਨਾਲੇ ਤੇਰੇ ਦੱਸਣ ਤੋਂ ਪਹਿਲਾਂ ਜੇ ਜੋਤੀ ਮੈਨੂੰ ਮਿਲ ਗਈ, ਉਹਨੇ ਮੈਨੂੰ ਆਪਦੇ ਮੂੰਹ ਨਾਲ ਹੀ ਦੱਸ ਦੇਣਾ ਵੀ ਮੈਨੂੰ ਕਿੰਨੇ ਇੱਥੋਂ ਭਜਾਇਆ ਸੀ ਜਾਂ ਕੀ ਗੱਲਬਾਤ ਆ। ਫਿਰ ਤੂੰ ਦੇਖੀ ਤੇਰਾ ਕੀ ਬਣੂਗਾ। ਫਿਰ ਤੂੰ ਸੋਚ ਕੇ ਚੱਲੀ, ਜਾਂ ਤਾਂ ਮੈਨੂੰ ਆਪਦੇ ਮੂੰਹ ਨਾਲ ਦੱਸ ਦੇ।
ਜਦ ਮੰਮੀ ਮੈਨੂੰ ਪਤਾ ਹੀ ਨਹੀਂਗਾ, ਧੱਕਾ ਹੈ ਕੋਈ?
ਧੱਕਾ ਨਹੀਂ ਹੈ, ਇਹ ਪਿਆਰ ਹੈ। ਹਜੇ ਤੱਕ ਤਾਂ ਮੈਂ ਸਿਰਫ ਪਿਆਰ ਨਾਲ ਪੁੱਛਿਆ। ਧੱਕਾ ਤਾਂ ਜਿੱਦਣ ਮੈਂ ਕੀਤਾ ਨਾ, ਤੈਨੂੰ ਪਤਾ ਵੀ ਨਹੀਂ ਲੱਗਣਾ ਵੀ ਧੱਕਾ ਚੀਜ਼ ਕੀ ਹੈ।
ਕੋਈ ਨਾ ਮੰਮੀ, ਜੇ ਮੈਨੂੰ ਪਤਾ ਲੱਗਿਆ ਜੋਤੀ ਫਿਰ ਮੈਂ ਦੱਸ ਦੂੰਗੀ ਤੁਹਾਨੂੰ।
ਤੂੰ ਤਾਂ ਜੋਤੀ ਨੂੰ ਖੁਦ ਲੈ ਕੇ ਆਏਂਗੀ, ਦੱਸਣਾ ਤਾਂ ਬਹੁਤ ਦੂਰ ਦੀ ਗੱਲ। ਮੈਂ ਇਸ ਗੱਲ ਨਾਲ ਸ਼ਿਓਰ ਐ, ਜੋਤੀ ਤੇਰੇ ਕੋਲ ਤੇ ਤੇਰੀ ਮਾਮੀ ਕੋਲੇ ਆ ਤੇ ਲੱਭ ਮੈਂ ਲੈਣੀ ਐ। ਉਸ ਦਿਨ ਤੂੰ ਦੇਖੀ ਤੇਰਾ ਕੀ ਬਣੂਗਾ। ਸੋਚ ਲਈ ਇਸ ਗੱਲ ਨੂੰ।
ਕੋਈ ਨਾ, ਤੁਸੀਂ ਲੱਭ ਲਓ।
ਤੂੰ ਆਪਣੇ ਮੂੰਹ ਨਾਲ ਦੱਸੇਂਗੀ, ਕੋਈ ਨਾ, ਮੈਂ ਲੱਭ ਲੂੰ ਉਹਨੂੰ। ਮੈਂ ਧਿਆਨ ਰੱਖੀ ਇਸ ਗੱਲ ਦਾ।
ਕਿਤੇ ਇਹਨੂੰ ਪਤਾ ਵੀ ਨਾ ਲੱਗ ਜੇ ਵੀ ਜੋਤੀ ਮੈਂ ਹੀ ਭੇਜੀ ਆ, ਪਤਾ ਨਹੀਂ ਫਿਰ ਘਰ 'ਚ ਕੀ ਤਮਾਸ਼ਾ ਖੜਾ ਕਰੂਗੀ। ਜਦੋਂ ਮੰਮੀ ਤੇ ਚਾਚਾ ਇੰਨਾ ਕੁਛ ਕਰ ਸਕਦੇ ਆ ਆਪਣੀਆਂ ਸਕੀਆਂ ਧੀਆਂ ਨਾਲ, ਤਾਂ ਫਿਰ ਸਾਡੇ ਨਾਲ ਕੀ ਨਹੀਂ ਕਰ ਸਕਦੇ? ਨਾਲੇ ਮੇਰੇ ਨਾਲ ਤਾਂ ਬਹੁਤ ਕੁਛ ਕੀਤਾ ਹੋਇਆ ਇਹਨਾਂ ਨੇ ਰਲ ਕੇ, ਮੈਂ ਉਹ ਦਿਨ ਕਿਵੇਂ ਭੁੱਲ ਜਾਂ? ਮੈਂ ਨਾ ਮਾਮੀ ਨੂੰ ਦੱਸਦੀ ਹਾਂ ਵੀ ਕਿਤੇ ਮੰਮੀ ਨੂੰ ਮਿਲ ਨਾ ਜਾਵੇ ਜੋਤੀ।
ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਦੱਸ ਕਿਉਂ ਨਹੀਂ ਰਹੀਆਂ ਵੀ ਜੋਤੀ ਹੈਗੀ ਕਿੱਥੇ ਆ। ਜੋਤੀ ਹੈ ਤਾਂ ਪੱਕਾ ਹੀ ਇਹਨਾਂ ਕੋਲੇ, ਪਰ ਮੈਂ ਇੱਕ ਵਾਰੀ ਨੇਹਾ ਨੂੰ ਨਾ ਪੁੱਛ ਲਾਂ, ਜੇ ਕਿਤੇ ਉਹਦੇ ਕੋਲ ਨਾ ਚਲ ਗਈ ਹੋਵੇ। ਹਾਂ, ਉਹਨੂੰ ਹੀ ਫੋਨ ਲਾ ਲੈਣੀ ਆ।
ਹੈਲੋ।
ਹੈਲੋ।
ਕੌਣ?
ਅੱਛਾ, ਹੁਣ ਮੈਂ ਕੌਣ ਹੋ ਗਈ? ਤੈਨੂੰ ਆਪਦੀ ਮਾਂ ਦਾ ਨੰਬਰ ਵੀ ਨਹੀਂ ਯਾਦ।
ਅੱਛਾ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਯਾਦ ਕਰ ਹੀ ਲਿਆ ਫਿਰ ਹੈ? ਯਾਦ ਆਈ ਗਿਆ ਵੀ ਹੈਗੀ ਇੱਕ ਧੀ ਬੈਠੀ ਸੀ ਹੋਰ।
ਹਾਂ, ਤੂੰ ਤਾਂ ਕਦੀ ਯਾਦ ਵੀ ਨਹੀਂ ਕੀਤਾ, ਮੈਂ ਤਾਂ ਫਿਰ ਵੀ ਤੈਨੂੰ ਯਾਦ ਕਰ ਲਿਆ।
ਇੰਨੇ ਟਾਈਮ ਬਾਅਦ ਯਾਦ ਆਈ ਦਾ ਵੀ ਮੰਮੀ ਕੀ ਫਾਇਦਾ?
ਤੈਨੂੰ ਨਹੀਂ ਆਉਂਦੀ ਮੇਰੀ ਯਾਦ ਹੈ?
ਜਦ ਤੁਸੀਂ ਬਗਾਨੀ ਕਰਤਾ ਫਿਰ ਮੈਂ ਵੀ ਕਿਉਂ ਯਾਦ ਕਰੂੰਗੀ? ਵੈਸੇ ਵੀ ਪਤਾ ਹੀ ਹੈ ਮੈਨੂੰ, ਹਾਲ ਚਾਲ ਤਾਂ ਪੁੱਛਣਾ ਨਹੀਂ ਤੁਸੀਂ ਮੇਰਾ, ਕੰਮ ਤਾਂ ਤੁਹਾਨੂੰ ਕੋਈ ਹੋਰ ਹੀ ਹੋਊਗਾ। ਕੀ ਪੈਸੇ ਪੂਸੇ ਚਾਹੀਦੇ ਨੇ?
ਪੈਸੇ ਨਹੀਂ ਚਾਹੀਦੇ, ਮੈਨੂੰ ਇਹ ਦੱਸ ਕਿ ਜੋਤੀ ਤੇਰੇ ਕੋਲੇ ਆ?
ਮੈਨੂੰ ਤਾਂ ਐਂ ਪੁੱਛਦੇ ਹੋ ਜਿਵੇਂ ਮੇਰੇ ਕੋਲ ਤੁਸੀਂ ਛੱਡ ਕੇ ਗਏ ਹੁੰਦੇ ਹੋ। ਮੇਰਾ ਤਾਂ ਤੁਹਾਡੇ ਨਾਲ ਵਾਹ ਵਾਸਤਾ ਹੀ ਨਹੀਂ ਹੈਗਾ, ਮੇਰੇ ਕੋਲ ਜੋਤੀ ਕੀ ਕਰਦੀ ਹੋ?
ਮੇਰੀ ਗੱਲ ਸੁਣ, ਬਾਹਲਾ ਆਕੜ ਨਾ, ਜਿਹੜੀ ਗੱਲ ਮੈਂ ਕਹੀ ਹੈ ਨਾ ਮੈਨੂੰ ਉਹਦਾ ਜਵਾਬ ਦੇ।
ਮੈਨੂੰ ਨਾ ਕੁਛ ਨਹੀਂ ਪਤਾ, ਠੀਕ ਆ? ਚਾਚੇ ਮਗਰ ਲੱਗ ਕੇ ਰਹਿ ਤੂੰ, ਮੈਨੂੰ ਫੋਨ ਲਾਉਣ ਦੀ ਲੋੜ ਨਹੀਂ ਹੈਗੀ।
ਮੇਰੀ ਗੱਲ ਸੁਣ ਲਾ, ਜਿੰਨਾ ਟਾਈਮ ਤੇਰਾ ਚਾਚਾ ਸੀ ਨਾ ਤੇ ਤੁਹਾਡਾ ਉਹਨੇ ਬਹੁਤ ਵਧੀਆ ਕੀਤਾ, ਤੁਹਾਨੂੰ ਵਧੀਆ ਘਰੇ ਵਿਆਹ ਤਾਂ ਤੁਹਾਡਾ ਮਾੜਾ ਕਰਤਾ ਉਹਨੇ।
ਤੂੰ ਤਾਂ ਆਪੇ ਹੀ ਵਧੀਆ ਕਹੇਂਗੀ।
ਅੱਛਾ,
ਪਤਾ ਹੀ ਹੈ ਮੈਨੂੰ ਤੂੰ ਕੀ ਕੀ ਲੱਛਣ ਖਿਲਾਰੇ ਨੇ ਚਾਚੇ ਨਾਲ। ਆਈ ਵੱਡੀ ਚਾਚੇ ਵਾਲੀ, ਚਾਚੇ ਨੇ ਬਥੇਰਾ ਚੰਗਾ ਕਰਤਾ, ਇੰਨੇ ਵਾਰ ਮੇਰਾ ਡੋਲਾ ਤੋਰਤਾ ਉਹਨੇ, ਹੈ ਇੰਨੇ ਵਾਰੀ ਵਿਆਹ ਕਰਕੇ ਮੈਨੂੰ ਵੇਚਤਾ ਉਹਨੇ, ਤੇ ਤੂੰ ਹਲੇ ਕਹਿਨੀ ਆ ਵੀ ਚੰਗਾ ਉਹ, ਕੀ ਚੰਗਾ ਉਹ?
ਮਾੜਾ ਵੀ ਕਿੱਥੇ ਆ? ਐ ਤਾਂ ਨਹੀਂ ਕਿਸੇ ਦੇ ਕੰਧਾਂ ਤੇ ਲੱਗ ਲੱਗ ਰੋਂਦੀ ਐ, ਨਜ਼ਾਰੇ ਤਾਂ ਲੈਨੀ ਐ।
ਉਹੀ ਤਾਂ ਗੱਲ ਹੈ ਮਾਂ, ਚਾਚੇ ਨੇ ਕਿਹੜਾ ਫਿਰ ਇਕੱਲੇ ਨੇ ਖਾਦੇ ਨੇ ਪੈਸੇ? ਪੈਸੇ ਤਾਂ ਤੂੰ ਵੀ ਖਾਦੇ ਨੇ, ਤੂੰ ਕਿਉਂ ਮਾੜਾ ਕਹੇਂਗੀ ਚਾਚੇ ਨੂੰ?
ਮੇਰੀ ਗੱਲ ਸੁਣ ਲੈ, ਤੂੰ ਚਾਹੇ ਮੈਨੂੰ ਮਾੜੀ ਕਹਿ, ਚਾਹੇ ਚਾਚੇ ਨੂੰ ਮਾੜਾ ਕਹਿ, ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਇੱਕ ਦਿਨ ਕੰਮ ਤੇਰੀ ਮਾਂ ਨੇ ਹੀ ਆਉਣਾ ਤੇਰੇ, ਕਿਸੇ ਨੇ ਨਹੀਂ ਆਉਣਾ ਤੇਰੇ।
ਉਹ ਤਾਂ ਰੱਬ ਦਾ ਸ਼ੁਕਰ ਹੈ ਤੇ ਮੇਰੀ ਕਿਸਮਤ ਚੰਗੀ ਆ ਜਿਹੜਾ ਮੈਨੂੰ ਬੰਦਾ ਚੱਜ ਦਾ ਮਿਲ ਗਿਆ, ਠੀਕ ਆ? ਨਹੀਂ ਤੁਸੀਂ ਤਾਂ ਇਹ ਸੋਚ ਕੇ ਵਿਆਹਿਆ ਸੀ ਵੀ ਉਹੀ ਹੈਗਾ, ਵਿਆਹ ਦਿੰਨੇ ਆ, ਪੈਸੇ ਲੁੱਟ ਕੇ ਭੱਜ ਆਊਗੀ ਨੇਹਾ ਫੇਰ।
ਅੱਛਾ, ਬੰਦਾ ਵੀ ਤੈਨੂੰ ਅਸੀਂ ਲੱਭ ਕੇ ਦਿੱਤਾ ਸੀ, ਤੇਰੀ ਕਿਸਮਤ ਨੇ ਨਹੀਂ ਲੱਭਿਆ ਉਹ।
ਹਾਂ, ਨਾ ਨਾ, ਤੁਸੀਂ ਇਹ ਸੋਚ ਕੇ ਥੋੜੀ ਲੱਭ ਕੇ ਦਿੱਤਾ ਸੀ ਮੰਮੀ ਵੀ ਹਾਂ ਵਧੀਆ ਚੰਗਾ ਘਰ-ਬਾਰ ਲੱਭਿਆ। ਤੁਸੀਂ ਇਹ ਸੋਚ ਕੇ ਲੱਭਿਆ ਸੀ ਵੀ ਵਧੀਆ ਚੰਗਾ ਘਰ-ਬਾਰ ਆ, ਕੱਲ ਨੂੰ ਉੱਥੇ ਵਿਆਹਾਂਗੇ ਅਸੀਂ, ਪੈਸੇ ਲੁੱਟ ਕੇ ਭੱਜੂ। ਤੁਸੀਂ ਤਾਂ ਤਾਂ ਲੱਭਿਆ ਸੀ, ਤੁਸੀਂ ਕਿਹੜਾ ਮੇਰੇ ਘਰ ਬਸਾਉਣ ਦੀ ਗੱਲ ਕਰੀ ਸੀ ਉੱਥੇ?
ਚੱਲ ਤੂੰ ਤਾਂ ਵਸਾ ਲਿਆ।
ਤੇ ਬਸ ਫਿਰ ਮੈਨੂੰ ਤੰਗ ਕਾਹਨੂੰ ਕਰਦੇ ਹੋ ਤੁਸੀਂ?
ਮੈਂ ਤੰਗ ਨਹੀਂ ਕੀਤਾ, ਮੈਂ ਤੈਨੂੰ ਸਿਰਫ ਇਹ ਪੁੱਛਿਆ ਵੀ ਜੋਤੀ ਤੇਰੇ ਕੋਲੇ ਆ।
ਮੈਨੂੰ ਕੀ ਪਤਾ, ਚਾਚੇ ਨੂੰ ਪੁੱਛ ਲੈ, ਕੀ ਪਤਾ ਕਿਸੇ ਹੋਰ ਪਾਸੇ ਵੇਚਤੀ ਹੋਵੇ ਉਹ।
ਚਾਚਾ ਤਾਂ ਹੈ ਹੀ ਨਹੀਂ, ਪਰ ਜਿੱਦਣ ਚਾਚਾ ਆ ਗਿਆ ਨਾ, ਤੈਨੂੰ ਉਹਦੇ ਕੋਲ ਪਤਾ ਦਵਾਉਂ, ਤੇਰੀ ਤਾਂ ਉਦਣ ਸੰਗੀ ਮਿਲਾਉਂ ਉਹਦੇ ਕੋਲੋਂ, ਜਿਵੇਂ ਤੂੰ ਪਟਰ ਪਟਰ ਬੋਲਦੀ ਆ, ਤੇਰੀ ਜਿਹੜੀ ਏਡੀ ਜ਼ਬਾਨ ਚੱਲਦੀ ਐ।
ਇਹ ਤਾਂ ਪਹਿਲਾਂ ਹੀ ਸੀ ਜਿਹੜਾ ਤੁਸੀਂ ਮੈਨੂੰ ਕੁੱਟ ਗਏ, ਠੀਕ ਆ? ਹੁਣ ਨਾ ਮੇਰਾ ਬੰਦਾ ਮੂਹਰੇ ਖੜਾ ਹੋਊ ਤੁਹਾਡੇ, ਜੇ ਤੁਹਾਡੇ 'ਚ ਦਮ ਹੋਇਆ ਕੋਈ ਨਹੀਂ, ਤੁਸੀਂ ਲਾ ਲਿਓ ਹੱਥ। ਤੇ ਜਿਹੜੀਆਂ ਤੁਹਾਡੀਆਂ ਗੱਲਾਂ ਮੈਨੂੰ ਪਤਾ ਨੇ ਨਾ, ਇਹ ਨਾ ਹੋਵੇ ਕਿਤੇ ਤੁਹਾਡੇ ਖਲਾਰੇ ਪਾ ਦਾਂ ਮੈਂ ਸਾਰਿਆਂ ਨੂੰ, ਨਾ 420 ਦੇ ਕੇਸ 'ਚ ਅੰਦਰ ਕਰਾ ਦੂੰਗੀ ਜੇ ਮੈਨੂੰ ਫੋਨ ਕਰਿਆ। ਨਾਲੇ ਮੇਰੇ ਕੋਲ ਜੋਤੀ ਨਹੀਂ ਆਈ ਹੈਗੀ, ਸੁਣ ਗਈ ਗੱਲ? ਮੈਨੂੰ ਫੋਨ ਨਾ ਕਰਿਓ।
ਤੂੰ ਵੀ ਨਾ ਕਰੀ ਮੈਨੂੰ ਫੋਨ, ਜਦੋਂ ਤੂੰ ਮੈਨੂੰ ਪਹਿਚਾਣਦੀ ਨਹੀਂ, ਤੂੰ ਮੇਰੀ ਲੱਗਦੀ ਕੀ ਐ? ਬਕਵਾਸ ਕਰਦੀ ਐ ਕਿਵੇਂ।
ਕੀ ਸੋਚ ਕੇ ਫੋਨ ਲਾਇਆ ਫਿਰ ਤੁਸੀਂ ਮੈਨੂੰ?
ਮੈਂ ਤਾਂ ਸਿਰਫ ਜੋਤੀ ਬਾਰੇ ਪੁੱਛਣਾ ਸੀ, ਜੇ ਕਿਤੇ ਜੋਤੀ ਤੇਰੇ ਕੋਲ ਹੋਈ ਨਾ, ਤੂੰ ਦੇਖੀ ਤੇਰਾ ਬਣਦਾ ਕੀ ਐ ਫਿਰ।
ਉਹ ਤਾਂ ਚਾਚੇ ਨੂੰ ਫੋਨ ਲਾ ਕੇ ਪੁੱਛ ਲੈ।
ਚਾਚਾ ਹੈ ਹੀ ਨਹੀਂ ਇੱਥੇ। ਕੱਟਤਾ। ਕਿਵੇਂ ਆਫਰ ਆਫਰ ਗੱਲਾਂ ਕਰਦੀ ਐ। ਜਿਨ੍ਹਾਂ ਦੇ ਮੂੰਹ 'ਚ ਜ਼ਬਾਨ ਨਹੀਂ ਸੀ, ਅੱਜ ਉਹਨਾਂ ਦੀ ਵੀ ਗਿੱਠ ਜਿੱਡੀ ਹੋ ਗਈ। ਇਹ ਸਾਰੇ ਸਿਆਪੇ ਰੀਤ ਤੇ ਰੀਤ ਦੀ ਮਾਮੀ ਦੇ ਨੇ। ਮੈਨੂੰ ਤਾਂ ਪਹਿਲਾਂ ਕੰਡਾ ਮੈਨੂੰ ਲੱਗਦਾ ਇਹਨਾਂ ਦੋਨਾਂ ਦਾ ਹੀ ਕੱਢਣਾ ਪੈਣਾ, ਫਿਰ ਮੈਂ ਆਪਦੀਆਂ ਕੁੜੀਆਂ ਨਾਲ ਨਿਬੜੂ। ਇਹਨਾਂ ਨੇ ਜ਼ਿਆਦਾ ਤਪਾਇਆ ਪਿਆ ਮੈਨੂੰ ਹੁਣ। ਕਾਹਦਾ ਮੈਂ ਘਰੋਂ ਚਲ ਗਈ, ਇਹ ਤਾਂ ਘਰ ਦੇ ਵਿੱਚ ਰਾਜ ਹੀ ਕਰਨ ਬਹਿ ਗਈਆਂ ਦੋਨੋਂ ਜਾਣੀਆਂ। ਇਹਦੀ ਮਾਮੀ ਦਾ ਕੋਈ ਕੰਡਾ ਕੱਢਦੀ ਆ ਹੁਣ, ਕਰਦੀ ਆ ਕੋਈ ਗੱਲ। ਚੱਲ ਦੇਖਦੀ ਆ। ਪਾਲੋ।
ਅੱਜ ਚੰਦ ਕਿੱਧਰੋਂ ਚੜਿਆ ਆ ਜਿਹੜਾ
ਚੰਦ ਤਾਂ ਉੱਥੋਂ ਹੀ ਚੜਦਾ।
ਪਾਲੋ ਕਹਿ ਕੇ ਬੁਲਾ ਲਿਆ, ਨਹੀਂ ਤਾਂ ਨੀ ਤੋਂ ਬਿਨਾਂ ਤਾਂ ਉੱਤਰਦੇ ਨਹੀਂ ਭੈਣ ਜੀ ਆਪ।
ਚੱਲ ਤੂੰ ਐਂ ਹੀ ਕਰ, ਤੂੰ ਨਹੀਂ ਕਹਾਉਣਾ ਨਹੀਂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਨਹੀਂ, ਦੱਸ ਕੀ ਗੱਲ ਕਰਨੀ ਸੀ?
ਤੂੰ ਹੁਣ ਇੱਥੇ ਵਿਹਲੀ ਬੈਠੀ ਰਾਛਣ ਤੇ ਹੀ ਭਾਰੂ ਹੋਏਂਗੀ ਜਾਂ ਆਪਦੀ ਕੁੜੀ ਬਾਰੇ ਕੁਝ ਸੋਚੇਂਗੀ ਵੀ?
ਸੋਚੇਂਗੀ? ਕੀ ਮਤਲਬ ਆ ਤੇਰਾ?
ਕਿਉਂ ਤੈਨੂੰ ਤਾਂ ਸਿਰਫ ਲੜਨ ਤੋਂ ਫੁਰਸਤ ਨਹੀਂ ਹੈਗੀ। ਦੇਖ ਪਾਲੋ, ਅੱਜ ਮੇਰੀ ਗੱਲ ਸੁਣ ਲੈ, ਮੈਂ ਲੜਨ ਦੇ ਮੂਡ 'ਚ ਨਹੀਂ ਹੈਗੀ, ਠੀਕ ਹੈ?
ਨਹੀਂ ਮੈਂ ਕਰਾਂ ਮੂੜਾ 'ਚ ਹੀ ਬੈਠੀ ਰਹਿਣੀ ਲੜਨ ਦੇ ਚ, ਲੜਨ ਦਾ ਮੂਡ ਤਾਂ ਮੇਰਾ ਵੀ ਨਹੀਂ ਹੈਗਾ।
ਤੇ ਮੈਂ ਤੈਨੂੰ ਇਹ ਕਹਿੰਦੀ ਆ, ਰੀਤ ਦੀ ਸਾਰੀ ਜਵਾਨੀ ਆਪਾਂ ਐਂ ਤਾਂ ਨਹੀਂ ਕੱਢ ਸਕਦੇ, ਤੇ ਆਪਾਂ ਰੀਤ ਨੂੰ ਕਿਤੇ ਵਿਆਹ ਦੀਏ।
ਜਿਹੜੇ ਮੂੰਹ ਚੋਂ ਅੱਗ ਉਗਲਦੀ ਤੀ, ਅੱਜ ਉਹ ਮੂੰਹ 'ਚ ਰੀਤ ਦਾ ਇੰਨੇ ਪਿਆਰ ਤੇ ਨੌ ਕਿਵੇਂ ਹਿਸਾਬ ਨਾਲ ਦਿੱਤਾ ਜਾ ਰਿਹਾ ਹੈ?
ਮੇਰੀ ਗੱਲ ਸੁਣ, ਹਾਂ ਠੀਕ ਹੈ ਮੈਂ ਲੜਦੀ ਆ, ਮੈਂ ਗੁੱਸੇ 'ਚ ਬੋਲਦੀ ਆ, ਪਰ ਮੇਰੇ ਅੰਦਰ ਵੀ ਤਾਂ ਦਿਲ ਹੈਗਾ।
ਲੱਗ ਗਿਆ ਪਤਾ, ਤੇਰੇ ਦਿਲ ਵੀ ਹੈਗਾ।
ਕਿਉਂ ਮੈਂ ਬਿਨਾਂ ਦਿਲ ਤੋਂ ਹੀ ਆ?
ਮੈਂ ਕਿਤੇ ਚਾਚੇ ਨੂੰ ਦਾਨ ਕਰਤਾ ਦਿਲ ਤਾਂ ਤੈਂ।
ਉਹ ਦਾਨ ਦੂਨ ਤਾਂ ਮੈਂ ਕਿਸੇ ਨੂੰ ਨਹੀਂ ਕੀਤਾ, ਦਿਲ ਤਾਂ ਮੇਰੇ ਕੋਲੇ ਹੀ ਹੈ। ਦੇਖ ਮੇਰੀ ਗੱਲ ਸੁਣ ਪਾਲੋ, ਵੀ ਮੈਂ ਤਾਂ ਇਹੀ ਕਹਿੰਦੀ ਆ ਵੀ ਆਪਾਂ ਰੀਤ ਦਾ ਵਿਆਹ ਕਰੀਏ ਤੇ ਉਹਨੂੰ ਆਪਾਂ ਘਰ ਜਵਾਈ ਰੱਖ ਲਾਂਗੇ।
ਅੱਛਾ, ਉਹ ਵੀ ਤੂੰ ਘਰ ਜਮਾਈ ਰੱਖੇਂਗੀ?
ਤੈਨੂੰ ਕੀ ਲੱਗਦਾ ਕਿ ਮੈਂ ਉਹਦੀ ਜ਼ਮੀਨ ਖਾ ਜੂੰਗੀ? ਮੈਂ ਜ਼ਮੀਨ ਜਮੂਨ ਦਾ ਮੈਨੂੰ ਕੋਈ ਚੱਕਰ ਨਹੀਂ ਹੈਗਾ। ਜ਼ਮੀਨ ਤਾਂ ਦੇਖ ਅੱਜ ਵੀ ਰੀਤ ਦੀ ਆ, ਕੱਲ ਨੂੰ ਵੀ ਰੀਤ ਦੀ ਆ।
ਨਾ ਫਿਰ ਮੈਨੂੰ ਐਂ ਦੱਸ, ਜੇ ਰੀਤ ਦੀ ਆ ਫਿਰ ਰੀਤ ਨੌਕਰਾਣੀ ਇੱਥੇ ਕਿਉਂ ਬਣੀ ਹੋਈ ਆ ਭਾਈ?
ਨੌਕਰਾਣੀ ਕੋਈ ਨਹੀਂ ਹੈਗੀ, ਫਿਰ ਘਰ ਦੇ ਕੰਮ ਵੀ ਕੌਣ ਕਰੂ? ਤੂੰ ਵੀ ਵਿਹਲੀ ਖਾਵੇਂ, ਮੈਂ ਵੀ ਵਿਹਲੀ ਖਾਵਾਂ, ਕੰਮ ਕੌਣ ਕਰੂਗਾ?
ਨਹੀਂ, ਮੈਂ ਤਾਂ ਆਪਦੀ ਧੀ ਨਾਲ ਮਾੜਾ ਮੋਟਾ ਹੱਥ ਵਟਾਈ ਦਿੰਨੀ ਆ, ਆ ਬੇਲੇ ਤਾਂ ਹੋਰ ਹੀ ਬੰਦੇ ਖਾਂਦੇ ਨੇ।
ਚੱਲ ਠੀਕ ਆ, ਤੂੰ ਇਹੀ ਸਮਝ ਲੈ ਮੈਂ ਵਿਹਲੀ ਖਾਨੀ ਆ, ਫਿਰ ਮੈਂ ਜਾਇਦਾਦ ਵੀ ਤਾਂ ਰੀਤ ਨੂੰ ਹੀ ਦੇਣੀ ਐ। ਇਹ ਮੇਰੀ ਸੇਵਾ ਨਹੀਂ ਕਰੂਗੀ ਤੇ ਹੋਰ ਕਰੂਗੀ ਵੀ ਕਿਹਦੀ?
ਨਹੀਂ, ਸੇਵਾ ਉਹ ਤਾਂ ਬਥੇਰੀ ਕਰਦੀ ਆ, ਪਰ ਉਹਦੀ ਕਿਸੇ ਕੰਜਰ ਨੇ ਕਦਰ ਨਹੀਂ ਕੀਤੀ। ਮੇਰੀ ਧੀ ਨੇ ਅੱਜ ਤੱਕ ਕਦੇ ਮੂੰਹੋਂ ਬੋਲ ਨਹੀਂ ਭੰਨਿਆ ਕਦੇ ਕਿਸੇ ਦਾ।
ਹੁਣ ਤੂੰ ਚੜਦੀ ਨਾ ਜਾ, ਜਿਹੜੀ ਗੱਲ ਮੈਂ ਤੈਨੂੰ ਪਿਆਰ ਨਾਲ ਕਹਿ ਰਹੀ ਹਾਂ ਨਾ, ਉਹ ਗੱਲ ਨੂੰ ਪਿਆਰ ਨਾਲ ਸਮਝ ਲੈ। ਦੇਖ ਥੋੜਾ ਜਿਹਾ ਦਿਮਾਗ ਚਲਾ ਲਾ, 24 ਘੰਟੇ ਗਰਮ ਨਹੀਂ ਰਹੀਦਾ ਹੁੰਦਾ, ਇਹਨੂੰ ਠੰਡਾ ਕਰ ਲੈ, ਨਹੀਂ ਤਾਂ ਸਿਰ 'ਚ ਪਾਣੀ ਪਾ ਲਾ, ਟੂਟੀ ਥੱਲੇ ਕਰ ਲੈ ਇਹਨੂੰ।
ਨਹੀਂ ਕੋਈ ਨਾ, ਰੀਤ ਨਾਲ ਗੱਲ ਕਰੂੰ ਫੇਰ ਦੱਸੂ ਕੀ ਗੱਲ ਬਣਦੀ।
ਗੱਲ ਨਹੀਂ ਕਰੇਂਗੀ ਤੂੰ, ਤੂੰ ਉਹਨੂੰ ਮਨਾਏਂਗੀ ਇਸ ਗੱਲ ਪਿੱਛੇ। ਕਿੰਨਾ ਕੁ ਟਾਈਮ ਤੂੰ ਉਹਦੇ ਮੋਢੇ ਤੇ ਰਹੇਂਗੀ ਜਾਂ ਤੇਰਿਆਂ ਤੇ ਰਹੂਗੀ? ਆਪਦਾ ਦੇਖ ਹੁਣ ਉਹਦੀ ਉਮਰ ਹੈ, ਹੁਣ ਸਾਰੀ ਉਮਰ ਉਹਨੇ ਐ ਤਾਂ ਨਹੀਂ ਕੱਢਣੀ।
ਨਹੀਂ, ਉਹਦੀ ਧੀ ਨੂੰ ਕੌਣ ਰੱਖੂਗਾ? ਆ ਤੈਨੂੰ ਵੀ ਪਤਾ ਵੀ ਇਹਦੀ ਕੁੜੀ ਵੀ ਆ।
ਉਹਦੀ ਕੁੜੀ ਤਾਂ ਵੈਸੇ ਵੀ ਨਾਨਕੇ ਰਹਿ ਰਹੀ ਹੈ, ਜਦੋਂ ਆਪਦਾ ਖੋਊਗਾ ਕੁੜੀ ਕੋਲੇ ਲੈ ਆਊਗੀ ਆਪਦੇ।
ਚੱਲ ਕੋਈ ਨੀ, ਦੇਖਾਂਗੇ, ਹਲੇ ਸਲਾਹ ਨਹੀਂ ਕੀਤੀ, ਉਹਦੇ ਮਾਮੇ ਨਾਲ ਸਲਾਹ ਕਰੂੰਗੀ, ਨਾਲੇ ਉਹਦੀ ਕਰੂੰਗੀ ਮਾਂ ਨਾਲ ਸਲਾਹ, ਫੇਰ ਦੇਖ ਕੇ ਦੱਸੂੰਗੀ।
ਸਲਾਹ ਨਹੀਂ, ਤੂੰ ਮਨਾਉਣਾ ਉਹਨਾਂ ਨੂੰ।
ਕਿਉਂ, ਇਹ ਬੜੀ ਜ਼ਬਰਦਸਤੀ ਹੈ ਤੇਰੀ, ਮਨਾਉਣਾ ਉਹਨਾਂ ਨੂੰ, ਮਨਾਉਣਾ ਉਹਨਾਂ ਨੂੰ।
ਕਿਉਂ? ਉਦਾਂ ਤੇ ਤੂੰ ਕਹਿੰਦੀ ਮੈਨੂੰ ਬੜੀ ਟੈਨਸ਼ਨ ਆ ਰੀਤ ਦੀ। ਨਹੀਂ ਮਨਾਉਣਾ, ਚੱਲ ਸਮੇਟ ਆਪਦਾ ਜੁਲੀ ਬਿਸਤਰਾ, ਚੱਲ ਤੁਰਦੀ ਬਣ ਫਿਰ।
ਮੈਂ ਤਾਂ ਜਾਂਦੀ ਨਹੀਂ।
ਫਿਰ ਤੂੰ ਮਨਾ ਨਹੀਂ ਸਕਦੇ ਉਹਨਾਂ ਨੂੰ।
ਕੋਈ ਨਹੀਂ, ਗੱਲ ਕਹਿ ਤਾ ਨਾ ਮੈਂ ਕਰੂੰਗੀ ਗੱਲ, ਇਹਦਾ ਕੀ ਮਤਲਬ ਅਖੇ ਧੱਕੇ ਨਾਲ ਆ ਜਾ ਸੌ ਨਾ ਕਿ ਖਾਮ ਖਾਈ ਮੈਨੂੰ ਮਾਰੋ, ਗੱਲ ਕਰ ਰਹੀ ਹੈ ਤੂੰ ਤਾਂ।
ਹੌਲੀ ਬੋਲ।
ਹੌਲੀ ਹੀ ਬੋਲ ਰਹੀ ਆ ਨਾ, ਠੀਕ ਆ? ਜੇ ਤੈਨੂੰ ਮੈਂ ਕਹਿ ਤਾ ਵੀ ਮੈਂ ਰੀਤ ਨਾਲ ਗੱਲ ਕਰੂੰਗੀ ਫੇਰ ਤੈਨੂੰ ਦੱਸੂੰਗੀ, ਉਦੋਂ ਪਹਿਲਾਂ ਮੈਂ ਕਿਵੇਂ ਕਹਿਦਾ ਤੈਨੂੰ? ਹਾਂ।
ਮੈਨੂੰ ਨਹੀਂ ਪਤਾ, ਤੇਰੇ ਹੱਥ ਦੇ ਵਿੱਚ ਸਾਰਾ ਟੱਬਰ ਆ। ਤੂੰ ਰੀਤ ਨੂੰ ਵੀ ਮਨਾਏਂਗੀ ਤੇ ਰੀਤ ਦੇ ਟੱਬਰ ਨੂੰ ਵੀ ਤੂੰ ਮਨਾਏਂਗੀ। ਆਪਾਂ ਰੀਤ ਦਾ ਵਿਆਹ ਕਰਨਾ ਹੈ।
ਕੋਈ ਨਹੀਂ, ਦੇਖਾਂਗੇ, ਸੋਚਾਂਗੇ, ਸਮਝਾਂਗੇ।
ਕੋਈ ਨਾ, ਫਿਰ ਤੇਰੀ ਸੋਚ ਸਮਝ ਤਾਂ ਮੈਂ ਲੈ ਆਊਂ ਟਿਕਾਣੇ ਤੇ।
ਕੋਈ ਨਹੀਂ, ਐਡਾ ਵੀ ਨਹੀਂ ਕਿਸੇ ਦਾ ਮਾਰ ਕੇ ਖੀਰ ਖਵਾਉਣ ਵਾਲਾ ਪੈਦਾ ਹੋਇਆ ਕੋਈ। ਮੈਨੂੰ ਵੀ ਪਾਲੋ ਕਹਿੰਦੇ ਨੇ ਫਿਰ।
ਤੂੰ ਕੋਈ ਨਾ, ਪਾਲੋ ਵੀ ਤਾਂ ਇੱਥੇ ਹੀ ਵੇਖੂ ਮੈਂ ਫਿਰਦੀ।
ਹਾਂ, ਕੋਈ ਨਹੀਂ, ਦਿਖਾ ਦਾਂਗੇ, ਬਹੁਤ ਦਿਖਾ ਦਿਖਾ ਕੇ ਬਾਗੇ ਤੇਰੇ ਵਰਗੇ ਪਾਲੋ ਨੂੰ ਤਾਂ।
ਹਾਂ, ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਅੱਜ ਮੈਂ ਲੜਨ ਦੇ ਮੂਡ ਦੇ ਵਿੱਚ ਨਹੀਂ ਹੈਗੀ, ਪਰ ਤੂੰ ਮੇਰਾ ਦਿਮਾਗ ਪਖਾ ਕੇ ਛੱਡੇਂਗੀ।
ਮੇਰੀ ਗੱਲ ਸੁਣ ਨਾ, ਲੜਨ ਦੇ ਮੂਡ 'ਚ ਤਾਂ ਗੱਲਾਂ ਤੂੰ ਕਰਦੀ ਹੈਗੀ, ਅਖੇ ਰੀਤ ਨੂੰ ਲਿਆ ਮਨਾਏਗੀ, ਉਹਦੇ ਘਰਦਿਆਂ ਨੂੰ ਮਨਾਏਗੀ, ਇਹਦਾ ਕੀ ਮਤਲਬ? ਤੂੰ ਬੜੀ ਜ਼ਬਰਦਸਤੀ ਕਰ ਰਹੀ ਹੈਗੀ।
ਫਿਰ ਇੱਥੇ ਕੀ ਕਰਦੀ ਐ ਮੈਂ?
ਸਾਡੀ ਮਰਜ਼ੀ ਆ,
ਫਿਰ ਤੂੰ ਇੱਥੇ ਕੀ ਕਰਦੀ ਐ?
ਮੇਰੀ ਧੀ ਦਾ ਘਰ ਆ, ਮੈਂ ਤਾਂ ਬੈਠੀ ਆ।
ਧੀ ਦਾ ਘਰ ਹੈ ਨਾ, ਉਹਨੂੰ ਵਿਆਹ ਲਾ, ਠੀਕ ਹੈ ਨਾ?
ਵਿਆਹ ਲਾਂਗੇ, ਫਿਰ ਤੇਰੀ ਸੇਵਾ ਕਿਉਂ ਕਰੂਗੀ ਉਹ ਜੇ ਉਹਨੇ ਵਿਆਹ ਹੀ ਕਰਾ ਲਿਆ?
ਜਦੋਂ ਮੈਂ ਜ਼ਮੀਨ ਦਊਂਗੀ ਸੇਵਾ ਤਾਂ ਮੇਰੀ ਤਾਂ ਹੋਊਗੀ, ਠੀਕ ਹੈ ਨਾ? ਜੇ ਤੂੰ ਚੱਲ ਇੰਜ ਕਰ, ਦੋਨੋਂ ਜਣੀਆਂ ਜਾਓ, ਮੈਂ ਤਾਂ ਕਿਸੇ ਹੋਰ ਨੂੰ ਲੈ ਆਊਂ, ਨਿਕਲੋ।
ਹੋਰ ਕਿਹਨੂੰ ਲਿਆਏਂਗੀ ਤੂੰ ਇੱਥੇ?
ਜਿਹਨੂੰ ਮਰਜ਼ੀ ਲਿਆਵਾਂ, ਤੈਨੂੰ ਕੀ?
ਜਿਵੇਂ ਪਹਿਲਾਂ ਦੋ ਭੇਜੀਆਂ ਤੀ ਹਨਾ।
ਮੈਂ ਚਾਹੇ ਦੋ ਭੇਜਾਂ, ਚਾਹੇ ਮੈਂ ਚਾਰ ਭੇਜਾਂ, ਜਦੋਂ ਤੁਸੀਂ ਮੈਨੂੰ ਰੋਟੀ ਨਹੀਂ ਦੇਣੀ, ਮੈਂ ਤੁਹਾਨੂੰ ਜ਼ਮੀਨ ਕਿਉਂ ਦਊਂ?
ਨਾ ਹੁਣ ਤਾਂ ਲੰਗਰ ਤੂੰ ਗੁਰਦੁਆਰੇ ਖਾ ਕੇ ਆਉਣੀ ਹੈਗੀ।
ਉਹ ਮੇਰੀ ਜ਼ਮੀਨ ਕਰਕੇ ਮੈਨੂੰ ਲੰਗਰ ਮਿਲ ਰਿਹਾ, ਮੈਂ ਤਾਂ ਗੁਰਦੁਆਰੇ ਦਾਨ ਕਰ ਦੂੰ ਫਿਰ, ਤੁਰਦੀ ਬਣ ਡੰਡੀ ਪੈ ਫਿਰ ਤੂੰ।
ਕਰਦੇ ਕਰਦੇ ਕਰਦੇ, ਅੱਡਾ ਚੱਕਰ ਵੀ ਨਹੀਂ ਹੈਗਾ ਕੋਈ ਨਹੀਂ।
ਹਾਂ, ਫਿਰ ਇੱਥੇ ਬੈਠੀ ਕੀ ਕਰਦੀ ਐ? ਜ਼ਮੀਨ ਦੇ ਚੱਕਰ 'ਚ ਤਾਂ ਤੂੰ ਮੇਰੇ ਘਰੇ ਬੈਠੀ ਐ।
ਨਹੀਂ ਤੂੰ ਜਾ ਕੇ ਕੰਮ ਕਰ ਲੜੀਏ, ਜਾ ਵਗ ਜਾ, ਮੇਰਾ ਸਿਰ ਦੁਖੀ ਜਾਂਦਾ, ਮੇਰਾ ਹੈ ਨਹੀਂ ਚਿੱਤ ਠੀਕ।
ਕੋਈ ਨਾ, ਤੇਰਾ ਤਾਂ ਚਿੱਤ ਮੈਂ ਕਰ ਦੂੰ ਟਿਕਾਣੇ। ਅੱਜ ਜੇ ਮੈਂ ਪਿਆਰ ਨਾਲ ਗੱਲ ਕਰ ਰਹੀ, ਅੱਜ ਸਿਰ ਤੇ ਹੀ ਚੜੀ ਜਾਂਦੀ ਏ। ਤੈਨੂੰ ਤਾਂ ਆਦਤ ਪੈ ਗਈ,
ਨਾ ਬੜੀਆਂ ਤੂੰ ਤਾਂ ਪਿਆਰ ਨਾਲ ਗੱਲਾਂ ਕਰਦੀ ਆ ਹਨਾ।
ਤੈਨੂੰ ਆਦਤ ਪੈ ਗਈ ਕੁੱਤੇ ਵਾਂਗੂ ਭੌਂਕਣ ਦੀ।
ਇਹ ਤੈਨੂੰ ਆਦਤ ਹੈ ਕੁੱਤੇ ਵਾਂਗੂ ਫਿਰਨ ਦੀ।
ਹਾਂ, ਮੈਨੂੰ
ਹਾਂ, ਹੁਣ ਹੋਰ ਗਲੀਆਂ ਮੀਆਂ ਨਹੀਂ ਹੁਣ ਆ ਕੇ ਪਾਲੇ ਦੇ ਕੰਨੇ ਚੜ ਗਈ।
ਬਹਿ ਜਾ ਟਿਕ ਕੇ, ਮੈਂ ਕਿੰਨਾ ਕੁ ਫਿਰਨ ਜਾਂਦੀ ਆ, ਮੈਨੂੰ ਇਹ ਦੱਸੀ ਬਾਹਰ।
ਆ ਫਿਰ ਫਿਰ ਕੇ ਆ ਕੇ ਹੁਣ ਇੱਥੇ ਲੱਗ ਗਈ।
ਬਕਵਾਸ ਮਾਰਦੀ ਆ ਬਿਨਾਂ ਮਤਲਬ ਤੋਂ ਹੀ।
ਕੁੜੀ ਦਾ ਵਿਆਹ ਕਰਦਾ ਨੇ, ਹੋਰ ਤਾਂ ਕੋਈ ਫਾਲ ਨਹੀਂ ਪੁੱਗਦੀ।
ਨਾਲੇ ਤੂੰ ਕਰਾ ਲੈ ਫਿਰ ਆਪਦਾ, ਜੇ ਕੁੜੀ ਦਾ ਨਹੀਂ ਕਰਨਾ ਤੇ।
ਤੇ ਤੂੰ ਕਰਦੀਆਂ ਆਪਦੀਆਂ ਧੀਆਂ ਦੇ ਚਾਰ ਚਾਰ ਪੰਜ ਪੰਜ ਵਿਆਹ, ਸਾਡੇ ਨੀ ਰੀਤ ਹੈਗੀ ਆ ਕੁੜੀਆਂ ਦੇ ਬਾਰ-ਬਾਰ ਵਿਆਹ ਕਰਨ ਦੀ।
ਬਕਵਾਸ ਨਾ ਕਰ, ਮੂੰਹ ਕਟਾ ਲੇਂਗੀ ਆਪਦਾ।
ਹਾਂ, ਤੂੰ ਬਹਿ ਜਾ ਨਿਚਲੀ ਕਿਤੇ ਆਪਦੇ ਘਟਾ ਕੇ ਤੁਰ ਜਾ ਇੱਥੋਂ।
ਹਾਂ, ਤੈਨੂੰ ਜੇ ਅੱਜ ਮੈਂ ਪਿਆਰ ਨਾਲ ਕਿਹਾ, ਸਗੋਂ ਹੀ ਸਿਰ ਹੀ ਚੜ੍ਹਦੀ ਜਾਂਦੀ ਐ।
ਹਾਂ, ਨਹੀਂ ਮੇਰੀ ਮਰਜ਼ੀ ਆ, ਮੈਂ ਆਪਦੀ ਧੀ ਨੂੰ ਵਿਆਹਾਂ ਚਾਹੇ ਨਾ ਵਿਆਹਾਂ, ਤੂੰ ਕੰਮ ਕਰ ਆਪਦਾ।
ਚੱਲ ਡੰਡੀ ਪੈ ਤੂੰ।
ਤੂੰ ਵੀ ਡੰਡੀ ਪਾ, ਮੈਂ ਕਿਹੜਾ ਤੇਥੋਂ ਧਾਰਾਂ ਲੈਣੀਆਂ ਨੇ। ਵਿਹਲੀ ਜਨਾਨੀ ਨੂੰ ਹੋਰ ਕੋਈ ਕੰਮ ਸੁੱਝਿਆ ਨੀ, ਰੀਤ ਦਾ ਵਿਆਹ ਕਰ ਦਨੇ ਆ। ਆਹੋ, ਜਿਵੇਂ ਆਪਦੀਆਂ ਨੇ ਬਾਰ-ਬਾਰ ਵਿਆਹ ਕਰੀ ਜਾਂਦੇ ਹੋ, ਮੈਂ ਮੇਰੀ ਕੁੜੀ ਦੇ ਹੁਣ ਖੜ ਗਈ ਆ ਕੇ।
ਮਾਮੀ, ਕੀ ਹੋ ਗਿਆ? ਇੰਨਾ ਰੌਲਾ ਜਿਹਾ ਕਾਹਤੋਂ ਪਾ ਰੱਖਿਆ ਸੀ?
ਨਹੀਂ ਰੌਲਾ ਕੀ ਪਾਉਣਾ ਹੈਗਾ, ਫਿਰ ਕਹਿ ਦਿੰਦੇ ਨੇ ਕਿ ਹੋਰ ਆਖੇ ਧੀ ਦੀ ਮਾਂ ਮਾੜੀ ਆ। ਆ ਹੁਣ ਆਈ ਸੀਗੀ ਅਮਨ ਕੌਰ ਤੇਰੀ ਮੈਡਮ ਤੇਰੀ, ਕਹਿੰਦੀ ਰੀਤ ਦਾ ਵਿਆਹ ਕਰ ਦਨੇ ਆ, ਕਿ ਰੀਤ ਨੂੰ ਮਨਾ ਤੂੰ ਵਿਆਹ ਵਾਸਤੇ।
ਹਾਂ, ਕੀ ਕਹਿੰਦੀ ਸੀ? ਰੀਤ ਦਾ ਵਿਆਹ ਕਰ ਦਿੰਨੇ ਆ?
ਹਾਂ।
ਲੈ, ਆ ਕਿਹੋ ਜਿਹੀ ਗੱਲ ਕਰਤੀ ਉਹਨਾਂ ਨੇ, ਰੀਤ ਮੰਨੂਗੀ ਭਲਾ ਵਿਆਹ ਵਾਸਤੇ?
ਨਹੀਂ ਰੀਤ ਨੇ ਕਦੋਂ ਮੰਨਣਾ ਹੈ? ਤੈਨੂੰ ਪਤਾ ਤਾਂ ਹੈਗਾ ਰੀਤ ਦਾ ਜਿੱਦਣ ਦਾ।
ਜੇ ਉਹਨੇ ਵਿਆਹ ਕਰਾਉਣਾ ਹੁੰਦਾ ਤੇ ਕਿੰਨੇ ਟਾਈਮ ਦੀ ਕਰਾ ਲੈਂਦੀ ਵਿਚਾਰੀ ਨੂੰ ਕਿੰਨੇ ਸਾਲ ਹੋ ਗਏ ਆ, ਰਵੀ ਨੂੰ ਉਡੀਕਦੀ ਨਹੀਂ ਕੱਢਦੇ ਇੰਨੇ ਸਾਲ, ਉਹ ਨਹੀਂ ਕਰਾਉਂਦੀ ਵਿਆਹ।
ਹੈਂ,
ਤੁਸੀਂ ਕੀ ਕਿਹਾ ਫਿਰ?
ਮੈਂ ਕਿਹਾ ਕੋਈ ਨੀ ਭਾਈ, ਮੈਂ ਰੀਤ ਨਾਲ ਗੱਲ ਕਰੂੰਗੀ, ਉਹਦੇ ਮਾਮੇ ਨਾਲ ਗੱਲ ਕਰੂੰ, ਉਹਦੀ ਮਾਂ ਨਾਲ ਗੱਲ ਕਰੂੰ, ਫੇਰ ਦੱਸਾਂਗੇ ਤੈਨੂੰ। ਕਹਿੰਦੀ ਤੇਰੇ ਹੱਥ ਤੂੰ ਮਨਾ ਕੇ।
ਮੈਨੂੰ ਲੱਗਦਾ ਨਾ ਅਮਨ ਮੈਡਮ ਤਾਂ ਕੋਈ ਰਿਸ਼ਤਾ ਲੱਭੀ ਬੈਠੀ ਆ ਕੋਈ ਮੁੰਡਾ।
ਨੀ ਊਈਂ ਢੋਟੇ ਦੇ ਕੱਟੇ ਬੰਨੀ ਜਾਂਦੀ ਅੜੀਏ, ਰੀਤ ਦਾ ਕਿ ਵਿਆਹ ਕਰਦਾ ਨੇ, ਭਲਾ ਮੈਂ ਕਿਹਦੇ ਨਾਲ ਰੀਤ ਦਾ ਵਿਆਹ ਕਰਦਾ?
ਮਾਮੀ, ਉਹਦੀ ਨਾ ਨਿਗਾਹ 'ਚ ਕੋਈ ਨਾ ਕੋਈ ਮੁੰਡਾ ਹੋਊਗਾ, ਤਾਂ ਹੀ ਤਾਂ ਕਹੀ ਜਾਂਦੀ ਆ।
ਨੀ ਮੇਰੀ ਗੱਲ ਸੁਣ, ਆਪਦੀਆਂ ਕੁੜੀਆਂ ਦੇ ਦੋ ਦੋ ਤਿੰਨ ਤਿੰਨ ਵਾਰਾਂ ਵਿਆਹ ਕੀਤੇ ਨੇ, ਹੁਣ ਰੀਤ ਤੇ ਅੱਖ ਧਰ ਲਈ ਵੀ ਇਹਦੇ ਛੇਤੀ ਪੈਸੇ ਫੜ ਲਾਂ ਜਰਕ ਦੇਣੇ ਹੁਣ।
ਹਾਂ ਮਾਮੀ, ਸਹੀ ਗੱਲ ਆ, ਪੈਸੇ ਨਹੀਂ ਨਾ ਹੋਣੇ ਉਹਦੇ ਕੋਲੇ, ਪਰ ਪੈਸੇ ਤੁਹਾਨੂੰ ਲੱਗਦਾ ਵੀ ਉਹਦੇ ਕੋਲੇ ਹੋਣਗੇ? ਨਹੀਂ, ਮੈਨੂੰ ਤਾਂ ਲੱਗਦਾ ਬਹੁਤ ਪੈਸੇ ਹੋਣਗੇ ਉਹਦੇ ਕੋਲੇ।
ਪੈਸੇ ਤਾਂ ਉਹਦੇ ਕੋਲੇ ਬਥੇਰੇ ਆ, ਢਿੱਡ ਭਰ ਗਿਆ, ਕਹਿੰਦੇ ਨੀਤ ਨਹੀਂ ਭਰੀ ਹੈਗੀ।
ਸਹੀ ਗੱਲ ਆ। ਆ ਅਮਨ ਮੈਡਮ ਨੂੰ ਤਾਂ ਇੱਕ ਹੀ ਕੰਮ ਆਉਂਦਾਗਾ ਬਸ, ਵਿਆਹ ਕਰ ਦੋ, ਵਿਆਹ ਕਰ ਦੋ। ਵਿਆਹ ਕਰ ਕਰਕੇ ਹੀ ਪੈਸੇ ਖਾਂਦੀ ਆ, ਹੋਰ ਕੋਈ ਕੰਮ ਕਰ ਲੈ ਲੈ, ਵਿਹਲੀ ਤਾਂ ਹੁੰਦੀ ਆ ਘਰੇ।
ਪਹਿਲਾਂ ਜੋਤੀ ਦਾ ਕਹੇ ਥਾਈ ਇਹਨਾਂ ਨੇ ਪੈਸੇ ਲੈਤੇ ਨੇਗੇ। ਚਾਚੇ ਨੇ ਦੇਖਿਆ ਸੀ, ਉਹ ਕਹਿਆ ਜਾਤੀ ਉਹ ਬੰਦਾ ਜਿਹਨੂੰ ਵਿਆਹੀ ਸੀ, ਕੀ ਨਿਕਲਿਆ ਸੀ ਉਹ ਮਗਰੋਂ।
ਸਹੀ ਗੱਲ ਆ। ਮਾਮੀ, ਮੈਨੂੰ ਤਾਂ ਨਾ ਐਂ ਲੱਗਦਾਗਾ ਵੀ ਇਹ ਸਕੀਮ ਨਾ ਅਮਨ ਮੈਡਮ ਨੂੰ ਚਾਚੇ ਨੇ ਦਿੱਤੀ ਹੋਣੀ ਆ ਫੋਨ ਫਾਨ ਤੇ।
ਨਹੀਂ ਚਾਚਾ ਮਰਦਾ ਕਿੱਥੇ ਹੈ, ਕਿੱਥੇ ਬਹਿ ਜਾਣਾ।
ਮੈਨੂੰ ਨਹੀਂ ਪਤਾ, ਮੈਂ ਤਾਂ ਕੋਸ਼ਿਸ਼ ਕਰੀ ਸੀ ਉਹਨੂੰ ਪੁੱਛਣ ਦੀ, ਅਮਨ ਮੈਡਮ ਨਹੀਂ ਦੱਸਦੀ, ਉਹ ਕਹਿੰਦੀ ਮੈਨੂੰ ਨਹੀਂ ਪਤਾ ਕਿੱਥੇ ਆ।
ਅਮਨ ਮੈਡਮ ਨੀ ਪੈਰ ਤੇ ਉਹ ਪਾਣੀ ਨੀ ਪੈਣ ਦਿੰਦੀ ਤੈਨੂੰ, ਚਾਚੇ ਦੀਆਂ ਰਗਾਂ ਦੱਸ ਦੂ ਕਿੱਥੇ ਆ ਉਹ। ਤੂੰ ਵੀ ਗੱਲਾਂ ਹੱਦੀ ਕਰਦੀ ਆ ਵੀਰਪਾਲੇ।
ਮਾਮੀ ਚੰਗਾ ਮੈਨੂੰ ਐਂ ਦੱਸੋ, ਜੋਤੀ ਕਿੱਥੇ ਆ, ਪਤਾ ਤੁਹਾਨੂੰ ਕੁਛ?
ਜੋਤੀ ਤਾਂ ਸਾਡੀ ਜੇਬ 'ਚ ਪਾਈ ਹੋਈ ਹੈ ਵੀਰਪਾਲੇ, ਕੱਢਦੀਆਂ ਨਹੀਂ ਅਸੀਂ। ਜਿਹੜਾ ਕਣਾ ਹੁੰਦਾ ਜੋਤੀ ਕਿੱਥੇ ਹੈਗੀ।
ਓਹੋ ਮਾਮੀ, ਅਮਨ ਮੈਡਮ ਦਾ ਗੁੱਸਾ ਮੇਰੇ ਤੇ ਲਾਹੀ ਜਾਂਦੀ ਆ, ਮੈਂ ਤਾਂ ਊਈਂ ਪੁੱਛਿਆਗਾ, ਆਪ ਹੀ ਤਾਂ ਕਹਿ ਦਿੰਨੀ ਆ ਤੂੰ ਸਾਡੇ ਪਰਿਵਾਰ ਦਾ ਮੈਂਬਰ ਆ, ਅਸੀਂ ਕੋਈ ਗੱਲ ਨਹੀਂ ਲੁਕਾਉਂਦੇ।
ਹਾਏ ਹਾਏ, ਮੈਂਬਰ ਤਾਂ ਹੈਗਾ ਵੀਰਪਾਲ, ਭਲਾ ਜੋਤੀ ਦਾ ਸਾਨੂੰ ਕਿੱਥੋਂ ਪਤਾ ਹੋਊਗਾ? ਜੋਤੀ ਹੁਣ ਕਿਹੜਾ ਸਾਡੀ ਜੇਬ 'ਚ ਪਾਈ ਹੁੰਦੀ ਹੈਗੀ।
ਮਾਮੀ ਸਿੱਧੀ ਜੀ ਗੱਲ ਦੱਸਾਂ ਨਾ, ਹੁਣ ਤਾਂ ਨਾ ਤੁਸੀਂ ਮੇਰੇ ਤੋਂ ਵੀ ਗੱਲਾਂ ਲੁਕਾਉਣ ਲੱਗ ਗਈਆਂ। ਨਾਲੇ
ਤੈਨੂੰ ਕਿਹੜਾ ਕੰਜਰ ਨੇ ਕਹਿਤਾ ਸੀ ਤਾਂ ਇੱਥੇ ਗੱਲਾਂ ਲੁਕਾਉਂਦੇ ਆ?
ਮੈਨੂੰ ਨਾ ਆਪ ਨੂੰ ਫੀਲ ਹੁੰਦਾ, ਮੈਨੂੰ ਐ ਲੱਗਦਾ ਵੀ ਤੁਹਾਨੂੰ ਨਾ ਇਹ ਸ਼ੱਕ ਆ ਵੀ ਕਿਤੇ ਮੈਂ ਅਮਨ ਮੈਡਮ ਨੂੰ ਨਾ ਕੋਈ ਗੱਲ ਦੱਸਦਾ। ਪਹਿਲਾਂ ਕਦੇ ਮੈਂ ਕੋਈ ਗੱਲ ਦੱਸੀ ਆ?
ਨਾ ਮੈਨੂੰ ਐਂ ਦੱਸ, ਜੇ ਜੋਤੀ ਦਾ ਸਾਨੂੰ ਪਤਾ ਹੋਵੇ ਨਾ, ਤੇਰੇ ਕੋਲੋਂ ਮੈਂ ਲੁਕਾਉਣੀ ਹੁੰਦੀ ਆ ਕੋਈ ਗੱਲ?
ਫਿਰ ਐ ਜੋਤੀ ਕਿੱਧਰ ਗਈ?
ਮੈਂ ਤਾਂ ਆਪ ਪੁੱਛ ਰਹੀ ਸੀ ਜੇ ਇਹਨੂੰ ਰੀਤ ਨੂੰ, ਮੈਂ ਫਿਰ ਕਿੱਧਰ ਬਾਕੀ, ਕਹਿੰਦੀ ਮਾਮੀ ਮੈਨੂੰ ਤਾਂ ਆਪ ਨਹੀਂ ਪਤਾ ਕਿੱਧਰ ਗਈ ਹੈਗੀ।
ਚਲ ਕੋਈ ਨਹੀਂ ਮਾਮੀ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗ ਹੀ ਜਾਣਾ। ਪਰ ਮੈਂ ਤਾਂ ਨਾ ਪਹਿਲਾਂ ਨਹੀਂ ਤੁਹਾਡੇ ਤੋਂ ਕਦੇ ਕੋਈ ਗੱਲ ਲੁਕੋਈ, ਤਾਂ ਹੀ ਹੁਣ ਦੱਸਦੀ ਆ। ਅਮਨ ਮੈਡਮ ਮੈਨੂੰ ਕਹਿੰਦੀ ਸੀ, ਕਹਿੰਦੀ ਜੋਤੀ ਭਾਲ ਕੇ ਦੇ ਦੂ, ਕਿਤੋਂ ਮਰਜ਼ੀ ਭਾਲ ਦੇ।
ਨਾ ਕਿ ਜੋਤੀ ਭਾਲਣ ਨੂੰ ਕੀ ਅਸੀਂ ਗੈਪ ਕੀਤੀ ਹੈ ਕਿ ਤੇਰੇ ਵਾਂਗੂ ਜਿਵੇਂ ਤੂੰ ਗੈਪ ਕਰਦੀ ਆ ਕਿ ਬੰਦੇ।
ਮਾਮੀ ਮੈਂ ਇਹ ਗੱਲ ਨਹੀਂ ਕਹਿ ਸਕਦੀ।
ਨਹੀਂ ਉਹਨੇ ਸਿੱਧੀ ਜਿਹੀ ਗੱਲ ਇੱਕ ਕਹਿ ਦਿੰਦੀ ਕਿ ਬੰਦੇ ਤਾਂ ਤੂੰ ਗਾਇਬ ਕਰਦੀ ਆ, ਤੂੰ ਆ ਬੰਦੇ ਖਾਣੀ, ਅਸੀਂ ਕਿਹੜਾ ਬੰਦੇ ਖਾਂਦੇ ਆ ਕਹਿ।
ਮਾਮੀ ਹੌਲੀ ਬੋਲ ਪਾ, ਅਜੇ ਆ ਗਈ ਨਾ ਹੁਣ ਉਹਨੂੰ ਸੁਣ ਗਿਆ, ਐਵੇਂ ਫੇਰ ਤਮਾਸ਼ਾ ਖੜਾ ਹੋ ਜੂ, ਕੋਈ ਫਾਇਦਾ
ਨਹੀਂ ਸੁਣ ਜਾਣ ਦੇ, ਮੈਂ ਕਿਹੜਾ ਡਰਦੀ ਆ ਤੋਂ।
ਕੀ ਆ? ਦਿਨ ਰਾਤ ਘਰ 'ਚ ਕਲੇਸ਼ ਪਾਉਣਾ ਕੋਈ ਚੰਗੀ ਗੱਲ ਥੋੜੀ ਆ। ਮੈਂ ਤਾਂ ਜਦੋਂ ਆ ਜਾ ਤੁਸੀਂ ਤਾਂ ਲੜੀ ਜਾਂਦੇ ਨਾ।
ਨਹੀਂ ਸੁੱਖ ਦੀ ਰੋਟੀ ਖਾਣ ਲੱਗ ਗਏ ਸੀਗੇ, ਆ ਫੇਰ ਆ ਕੇ ਬਹਿ ਗਈ ਪਤਾ ਨਹੀਂ ਕਿੱਧਰੋਂ ਕਿੱਧਰੋਂ ਨਾ ਹੁਣ ਮੇਰਾ ਮਾਰਨ ਲੱਗ ਗਈ ਘਰ ਤੇ।
ਚਲੋ ਕੋਈ ਨੀ ਮਾਮੀ, ਲੜਾਈ ਪਤਾ ਕਿਉਂ ਹੁੰਦੀ ਆ? ਤੁਸੀਂ ਨਾ ਇੱਕ ਦੂਜੇ ਦੇ ਵਿੱਚ ਦੀ ਗੱਲਾਂ ਕੱਢਣੋਂ ਹੀ ਨਹੀਂ ਹਟਦੀਆਂ। ਜੇ ਤਾਂ ਤੇਰੇ ਕੋਲੇ ਖੜ ਜਾ ਤੂੰ ਲੱਗ ਜਾਂਦੀ ਆ, ਜੇ ਉਹਦੇ ਕੋਲੇ ਖੜ ਜਾ ਉਹ ਲੱਗ ਜਾਂਦੀ ਆ ਬੋਲਣ।
ਮੈਨੂੰ ਇੱਕ ਗੱਲ ਦੀ ਰਾਏ ਦੇ, ਹੁਣ ਮੈਂ ਰੀਤ ਨਾਲ ਇਹ ਗੱਲ ਕਰਾਂ ਜਾਂ ਨਾ ਕਰਾਂ?
ਮਾਮੀ ਗੱਲ ਤਾਂ ਕਰਨੀ ਚਾਹੀਦੀ ਆ। ਇੱਕ ਵਾਰੀ ਤੂੰ ਉਹਨੂੰ ਮਤਲਬ ਕਿ ਐ ਨਾ ਕਹੀਂ ਵੀ ਤੇਰਾ ਵਿਆਹ ਕਰਨਾ, ਤੂੰ ਉਹਨੂੰ ਗੱਲ ਦੱਸ ਦੇ ਵੀ ਤੇਰੀ ਸੱਸ ਭਾਈ ਐਂ ਕਹਿੰਦੀ ਆ, ਬਾਕੀ ਉਹ ਕੀ ਕਹੂਗੀ ਇਹ ਤਾਂ ਹੁਣ ਸੁਣੇ ਤੋਂ ਹੀ ਪਤਾ ਲੱਗੂਗਾ ਨਾ।
ਚੱਲ ਮੈਂ ਦੇਖਦੀ ਆ, ਕਰਦੀ ਆ ਗੱਲ ਭਲਾ ਰੀਤ ਨਾਲ। ਉਹ ਤਾਂ ਟੈਨਸ਼ਨ ਵੀ ਬਾਹਲੀ ਆ ਵੀ ਉਹਨੂੰ ਕਿਹੜੇ ਮੂੰਹ ਕਹਾਂ, ਉਹਨੇ ਕਿਹੜਾ ਮੰਨਣੀਆਂ ਨੇ ਗੱਲਾਂ, ਉਹ ਤਾਂ ਹੀ ਕਹੂ ਲੈ ਮਾਮੀ ਤੂੰ ਮੰਨ ਗਈ ਮੇਰੀ ਸੱਸ ਦੀ ਗੱਲ ਆ।
ਹਾਂ ਤੂੰ ਕਹੀਂ ਮੈਂ ਮੰਨੀ ਥੋੜੀ ਆ, ਮੈਂ ਤਾਂ ਸਿਰਫ ਪੁੱਛਦੀ ਆ। ਪਰ ਮਾਮੀ ਇੱਕ ਗੱਲ ਆ, ਜੇ ਆਪਾਂ ਸੋਚੀਏ ਤਾਂ ਇਹ ਗੱਲ ਕੋਈ ਗਲਤ ਵੀ ਨਹੀਂ ਹੈਗੀ। ਵਿਚਾਰੀ ਹੁਣ ਕਿੰਨਾ ਕੁ ਟਾਈਮ ਇਸ ਘਰ 'ਚ ਇਕੱਲੀ ਕੱਢੂਗੀ?
ਇਹ ਤਾਂ ਗੱਲ ਤੇਰੀ ਸਹੀ ਹੈ ਵੀਰਪਾਲ, ਸੋਚ ਤਾਂ ਹੁੰਦੀ ਆ, ਸੋਚ ਤਾਂ ਮੈਨੂੰ ਬਥੇਰੀ ਆ। ਹੈ ਪਹਿਲਾਂ ਦੇ ਕਿੰਨਾ ਟਾਈਮ ਹੋ ਗਿਆ, ਵਿਚਾਰੀ ਐਂ ਧੱਕੇ ਖਾਈ ਜਾਂਦੀ ਆ, ਸਾਰੀ ਉਮਰ ਸੱਸ ਦੀਆਂ ਝਿੜਕਾਂ ਰਹਿ ਗਈਆਂ ਪੱਲੇ, ਜਾਂ ਰਵੀ ਉਡੀਕਦੀ ਰਹਿੰਦੀ ਹੈਗੀ, ਕੀ ਕਰੇ।
ਨਾਲੇ ਹੁਣ ਤਾਂ ਅਮਨ ਮੈਡਮ ਆਪ ਕਹਿੰਦੀ ਆ, ਇਹੀ ਗੱਲ ਜੇ ਤੁਸੀਂ ਕਹਿੰਦੇ ਤਾਂ ਸ਼ਾਇਦ ਉਹ ਪਤਾ ਨਹੀਂ ਕੀ ਕੁਛ ਸੋਚਦੇ। ਵੈਸੇ ਚੱਲ ਕਿਵੇਂ ਮਰਜ਼ੀ ਆ, ਚਾਹੇ ਕਿੰਨੀ ਮਰਜ਼ੀ ਮਾੜੀ ਆ, ਪਰ ਕਿਤੇ ਨਾ ਕਿਤੇ ਮੈਨੂੰ ਐ ਲੱਗਦਾ ਵੀ ਆਹ ਗੱਲ ਤਾਂ ਉਹ ਠੀਕ ਹੀ ਕਹਿੰਦੀ ਆ।
ਅਮਨ?
ਹਾਂ, ਤੁਸੀਂ ਆਪ ਸੋਚ ਕੇ ਦੇਖੋ, ਨਹੀਂ ਰੀਤ ਨੂੰ ਸ਼ੁਰੂ ਤੋਂ ਕਿੰਨਾ ਕੁੱਟਦੀ ਮਾਰਦੀ ਆ ਉਹ ਰੀਤ ਬਾਰੇ ਕਿਉਂ ਸੋਚਦੀ?
ਇਹਦੀ ਰੀਤ ਨੂੰ ਤਾਂ ਅੱਜ ਸਵੇਰੋਂ ਵੀ ਕੱਲ ਬਥੇਰਾ ਮਾਰੀ ਸੀ ਉਹ।
ਚੱਲ ਕੋਈ ਨਹੀਂ, ਤੁਸੀਂ ਨਾ ਇੱਕ ਵਾਰੀ ਰੀਤ ਨਾਲ ਗੱਲ ਕਰਕੇ ਦੇਖਿਓ ਵੀ ਉਹ ਕੀ ਕਹਿੰਦੀ ਆ।
ਚੱਲ ਮੈਂ ਰੀਤ ਨਾਲ ਕਰਦੀ ਆ ਗੱਲ।
ਚੱਲ ਚੰਗਾ ਮਾਮੀ।
ਚੰਗਾ।
ਮੈਂ ਵੀ ਗੇਟ ਤੇ ਖੜਦੀ ਆ ਜਾ ਕੇ।
ਚੱਲ ਦੇਖਦੀ ਆ, ਖੜ ਜਾ ਕਿਤੇ ਤੇਰੀ ਅਮਨ ਮੈਡਮ ਆ ਜੇ। ਉਹ ਇਦੋਂ ਸਾਨਵਾਂ ਗੂੰ ਫੁੱਲ ਕੇ ਆ ਗਈ, ਹੁਣ ਐ ਨਹੀਂ ਪਤਾ ਲਫ਼ਜ਼ ਕਿਹੜਾ ਚੱਕ ਲਾਉਂਦੀ ਹੈਗੀ।